ਇੱਕ ਨਵੰਬਰ ਦੋ ਹਜ਼ਾਰ ਤੇਈ ਨੂੰ ਇੱਥੋਂ ਕਰੀਬ ਪੰਜ ਸੌ ਮੀਟਰ ਦੂਰ ਪੀਏਯੂ ਦੇ ਵਿੱਚ ਬੈਠ ਕੇ ਆਪਣੇ ਵਿਰੋਧੀਆਂ ਨੂੰ ਬਹਿਸ ਦੇ ਲਈ ਵੰਗਾਰਨ ਵਾਲੇ ਮੁੱਖ ਮੰਤਰੀ ਨੂੰ ਜਦੋਂ ਅਸਲ ਦੇ ਵਿੱਚ ਲੋਕ ਸਵਾਲ ਕਰਨਾ ਚਾਹੁੰਦੇ ਨੇ ਤਾਂ ਉਹ ਮੁੱਖ ਮੰਤਰੀ ਸਵਾਲਾਂ ਤੋਂ ਭੱਜ ਜਾਂਦੇ ਨੇ। ਜਿਹੜੇ ਮੁੱਖ ਮੰਤਰੀ ਕਹਿੰਦੇ ਨੇ ਕਿ ਆ ਕੇ ਵਿਰੋਧੀ ਧਿਰਾਂ ਮੇਰੇ ਨਾਲ ਬਹਿਸ ਕਰਨ, ਉਹ ਵਿਰੋਧੀ ਧਿਰਾਂ ਜਿਨ੍ਹਾਂ ਦਾ ਹੁਣ ਤੱਕ ਕਿਤੇ ਨਾ ਕਿਤੇ ਪੰਜਾਬ ਦੀ ਬਰਬਾਦੀ ਦੇ ਵਿੱਚ ਯੋਗਦਾਨ ਰਿਹਾ, ਪਰ ਜਦੋਂ ਅਸਲੀ ਪੰਜਾਬ ਦੇ ਲੋਕ, ਜਦੋਂ ਪੰਜਾਬ ਦੀਆਂ ਅਸਲੀ ਵਿਰੋਧੀ ਧਿਰਾਂ ਉਹਨਾਂ ਨੂੰ ਸਵਾਲ ਕਰਦੀਆਂ ਨੇ ਤਾਂ ਉਹ ਸਵਾਲਾਂ ਤੋਂ ਭੱਜਦੇ ਨੇ। ਅੱਜ ਉਹ ਵੀ, ਉਹਨਾਂ ਦੇ ਪਾਰਟੀ ਪ੍ਰਧਾਨ ਵੀ ਤੇ ਉਹਨਾਂ ਦੇ ਮੰਤਰੀ ਮੁੰਡੀਆਂ ਦੀ ਵੀ ਕੁਰਸੀ ਖਾਲੀ ਪਈ ਆ। ਲੋਕ ਅਧਿਕਾਰ ਲਹਿਰ ਤੋਂ ਮੇਰੇ ਨਾਲ ਬਾਈ ਰੁਪਿੰਦਰ ਨੇ, ਗੱਲਬਾਤ ਕਰਦੇ ਆ ਕਿ ਆਖਰ ਮੁੱਖ ਮੰਤਰੀ ਨੂੰ ਸੱਦਾ ਦਿੱਤਾ ਸੀ ਕਿ ਆਓ ਜੀ ਸਾਨੂੰ ਸਮਝਾਓ Land Pooling Policy ਕਿਸਾਨਾਂ ਦੇ ਲਈ ਕਿਵੇਂ ਫਾਇਦੇਮੰਦ ਆ, ਜਿਹੜਾ ਤੁਸੀਂ ਕਾਰਪੋਰੇਟ ਦੇ ਏਜੰਟ ਬਣ ਕੇ, ਪ੍ਰਾਪਰਟੀ ਏਜੰਟ ਬਣ ਕੇ ਕਿਸਾਨਾਂ ਨੂੰ ਫਾਇਦੇ ਸਮਝਾਉਣ ਲੱਗੇ ਹੋਏ ਹੋ, ਸਾਨੂੰ ਵੀ ਸਮਝਾਓ। ਜੇ ਸਾਨੂੰ ਸਮਝ ਆ ਜਾਏ ਤਾਂ ਅਸੀਂ ਅੱਗੇ ਲੋਕਾਂ ਨੂੰ ਸਮਝਾਵਾਂਗੇ। ਤਾਂ ਮੈਂ ਬਾਈ ਰੁਪਿੰਦਰ ਤੋਂ ਸਮਝਦਾ ਕਿ ਆਖਰ ਕੀ ਕਾਰਨ ਹੋ ਸਕਦਾ ਕਿ ਮੁੱਖ ਮੰਤਰੀ ਅੱਜ ਇਸ ਬਹਿਸ ਦੇ ਵਿੱਚ ਪਹੁੰਚੇ ਨਹੀਂ, ਜੇ ਮੁੱਖ ਮੰਤਰੀ ਜਿਹੜੇ ਕਹਿੰਦੇ ਨੇ ਕਿ ਮੈਂ ਲੋਕਾਂ ਨੂੰ ਸਵਾਲ ਕਰਨੇ ਸਿਖਾਏ। ਰੁਪਿੰਦਰ ਬਾਈ, ਤੁਸੀਂ ਸੱਦਾ ਦਿੱਤਾ ਸੀ ਮੁੱਖ ਮੰਤਰੀ ਨੂੰ ਕਰੀਬ ਦਸ ਪੰਦਰਾਂ ਦਿਨ ਪਹਿਲਾਂ ਕਿ ਆਓ ਜੀ ਸਾਨੂੰ ਸਮਝਾ ਦਿਓ, ਹੋ ਸਕਦਾ ਤੁਸੀਂ ਸਮਝਾਉਣ 'ਚ ਨਾਕਾਮ ਹੋਵੋ, ਜੇ ਅਸੀਂ ਸਮਝ ਗਏ ਤਾਂ ਅੱਗੇ ਲੋਕਾਂ ਨੂੰ ਵੀ ਸਮਝਾ ਦਿਆਂਗੇ। ਪਰ ਉਹ ਮੁੱਖ ਮੰਤਰੀ ਜਿਹੜੇ ਇਹ ਵੀ ਕਹਿੰਦੇ ਨੇ ਕਿ ਮੈਂ ਸਵਾਲ ਕਰਨੇ ਸਿਖਾਏ, ਹੁਣ ਸਵਾਲਾਂ ਤੋਂ ਭੱਜ ਗਏ ਅੱਜ।
ਬਿਲਕੁਲ ਬਾਈ, ਸਭ ਤੋਂ ਪਹਿਲਾਂ ਤਾਂ ਰਟੌਲ ਸਾਹਿਬ ਮੈਂ ਇੱਕੋ ਬੇਨਤੀ ਕਰਦਾ ਕਿ ਅਸੀਂ ਅੱਜ ਇੱਥੇ ਬੈਨਰ ਵੀ ਇਹੀ ਲੱਗਿਆ ਸੀ, ਪੂਰੇ ਪੰਜਾਬ 'ਚ ਇੱਕ ਆਵਾਜ਼ ਮਾਰੀ ਸੀ ਵੀ ਕੱਟੜ ਇਮਾਨਦਾਰ ਸਰਕਾਰ ਹਾਜ਼ਰ ਹੋ। ਮੁੱਖ ਮੰਤਰੀ ਸਾਹਿਬ ਵੀ ਸਾਰਿਆਂ ਨੂੰ ਅਸੀਂ ਸੁਨੇਹਾ ਬਕਾਇਦਾ ਈਮੇਲ ਰਾਹੀਂ ਵੀ ਭੇਜਿਆ, ਬੰਦੇ ਜਾ ਕੇ ਕੀ ਆ ਮੈਂ ਕਹਿੰਦਾ ਹਾਰਡ ਕਾਪੀ ਵੀ ਦੇ ਕੇ ਆਇਆ, ਤੇ ਸੋਸ਼ਲ ਮੀਡੀਆ ਤੇ ਤਾਂ ਸਰਕਾਰ ਰਹਿੰਦੀ ਸੋਸ਼ਲ ਮੀਡੀਆ ਤੇ ਆ ਬਿਲਕੁਲ, ਤੇ ਸੋਸ਼ਲ ਮੀਡੀਆ ਤੇ ਲੋਕਾਂ ਨੇ ਸੁਨੇਹਾ ਪਹੁੰਚਦਾ ਵੀ ਕਰਤਾ। ਹੁਣ ਇਹ ਗੱਲ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ, ਠੀਕ ਹੈ। ਦੂਜੀ ਗੱਲ ਇਹ ਆ ਕਿ ਅਸੀਂ ਟਾਈਮ ਵੀ ਉਸ ਹਿਸਾਬ ਨਾਲ ਰੱਖਿਆ ਸੀਗਾ, ਠੀਕ ਹੈ, ਵੀ ਗਿਆਰਾਂ ਕੁ ਵਜੇ ਸ਼ੁਰੂ ਕਰਕੇ ਆਪਾਂ ਦੋ ਢਾਈ ਵਜੇ ਨੂੰ ਨਿਬੇੜ ਦਈਏ ਤਾਂ ਕਿ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਟਾਈਮ ਆ ਸ਼ਾਮ ਵਾਲਾ ਟਾਈਮ, ਉਹ ਵੀ ਕੀ ਉਹ ਆਪਦਾ ਸਹੀ ਯੂਟਿਲਾਈਜ਼ ਕਰ ਸਕਣ। ਤਾਂ ਮੈਂ ਇੱਕ ਗੱਲ ਦੂਜੀ ਹੋਰ ਕਰਦੇ ਆ ਕਿ ਸਾਡਾ ਕੋਈ ਵਿਰੋਧ ਨਹੀਂ ਹੈ ਤੇ ਨਾ ਹੀ ਇਹ ਡਿਬੇਟ ਆ। ਅਸੀਂ ਤਾਂ ਸਿਰਫ ਕੀ ਆ ਮਿੰਨਤ ਤਰਲਾ ਕਰਕੇ ਕਹਿੰਦੇ ਸੀ ਵੀ ਸਾਨੂੰ ਆ ਕੇ ਸਮਝਾ ਤਾਂ ਦਿਓ। ਹੁਣ ਇਹਨਾਂ ਨੇ ਕੀ ਆ ਪਿੰਡਾਂ 'ਚ ਲਾਤੇ ਫਲੈਕਸ, ਲੋਕ ਕਹਿੰਦੇ ਪਿੰਡਾਂ 'ਚ ਵੜਿਓ ਨਾ। ਸਰਕਾਰ ਕੋਲ ਇੱਕ ਬਹਾਨਾ ਵੀ ਯਾਰ ਅਸੀਂ ਲੋਕਾਂ ਨੂੰ ਸਮਝਾ ਤਾਂ ਦਿੰਦੇ, ਲੋਕਾਂ ਨੇ ਸਾਨੂੰ ਬੈਨਰ ਲਾ ਕੇ ਪਹਿਲੀ ਬੈਨ ਕਰਦਾ ਸੀ, ਜਾ ਕੇ ਲੋਕਾਂ ਨੂੰ ਮਨਾ ਲੈਂਦੇ, ਲੋਕਾਂ ਨੂੰ ਸਮਝਾ ਦਿੰਦੇ ਵੀ ਲੋਕਾਂ ਨੇ ਉਂਗਲਾਂ ਲਾਤੀਆਂ ਫਲਾਨਾ ਕਰਤੀਆਂ। ਅੱਜ ਉਹਨਾਂ ਪਿੰਡਾਂ ਦੇ ਲੋਕ ਹੀ ਆਏ ਆ ਇਕੱਲੇ, ਜਿਨ੍ਹਾਂ ਨੂੰ ਇਹ ਕਹਿੰਦੇ ਵੀ ਜਥੇਬੰਦੀਆਂ ਸਾਨੂੰ ਖਰਾਬ ਕਰਦੀਆਂ ਨੇ, ਠੀਕ ਹੈ ਨਾ। ਜਥੇਬੰਦੀਆਂ ਦੇ ਆਗੂ ਆਏ ਆ ਸਹਿਬਾਨ ਪਰ ਮੂਹਰੇ ਬੈਠੇ ਆ। ਦੋ ਘੰਟੇ ਅਸੀਂ ਕਿਹਾ ਸੀ ਖੁੱਲ੍ਹਾ ਟਾਈਮ ਤੁਹਾਨੂੰ ਆ, ਪਹਿਲਾਂ ਤੁਸੀਂ ਸਮਝਾ ਦਿਓ, ਫਿਰ ਸਾਡੇ ਤੌਂਖਲੇ ਮਾੜੇ ਮੋਟੇ ਜਿਹੜੇ ਹੋਣਗੇ ਅਸੀਂ ਪੁੱਛ ਲਾਂਗੇ ਭਾਈ। ਜੇ ਇੱਕ ਵੀ ਸਾਡੇ ਫਾਇਦੇ ਦੀ ਗੱਲ ਹੋਈ ਦੋਨੇ ਬਾਹਾਂ ਖੜੀਆਂ ਕਰਕੇ ਅਸੀਂ ਤੁਹਾਡੇ ਮਗਰ ਤੁਰਾਂਗੇ ਤੇ ਇਸ ਪਾਲਿਸੀ ਨੂੰ ਲੋਕਾਂ ਨੂੰ ਵੀ ਕਹਾਂਗੇ ਭਾਈ ਚੰਗੀ ਆ। ਪਰ ਮੈਂ ਕਹਿਣਾ ਵੀ ਜਿਹੜੇ ਢੰਗ ਤੇ ਇਹਨਾਂ ਨੇ ਕੀਤਾ ਨਾ ਸਰਕਾਰ, ਮੈਂ ਉਹੀ ਗੱਲ ਹੈ ਵੀ ਬਾਬੇ ਨਜ਼ਮੀ ਦੇ ਨਾਲ ਇੱਕ ਬਾਈ ਬੜਾ ਸ਼ੇਰ ਆ, ਉਹ ਕਹਿੰਦਾ ਵੀ ਇਹੋ ਜੀ ਕਮਜ਼ੋਰ ਹਕੂਮਤ ਬਾਬਾ ਜੀ ਦੇਖੀ ਨਹੀਂ ਕੋਈ ਹੋਰ ਹਕੂਮਤ ਬਾਬਾ ਜੀ, ਪਿਛਲਿਆਂ ਨਾਲ ਵੀ ਸਾਡਾ ਇਹੋ ਰੌਲਾ ਸੀ, ਇਹ ਵੀ ਨਿਕਲੀ ਚੋਰ ਹਕੂਮਤ ਬਾਬਾ ਜੀ, ਇਹ ਵੀ ਚੋਰ ਨਿਕਲ ਗਏ ਯਾਰ। ਰੌਲਾ ਤਾਂ ਇਹ ਸੀ ਵੀ ਲੋਕਾਂ ਦੇ ਵਿੱਚੋਂ ਕਹਿੰਦੇ ਸੀ ਲੋਕਾਂ ਦੇ ਮਾਕੇ ਬਣੇ ਆ, ਪਰ ਇਹਨਾਂ ਨੇ ਜੋ ਪੰਜਾਬ ਨਾਲ ਮਾਕੇ ਪਿਛਲੀਆਂ ਪਾਲਿਸੀਆਂ ਲੈ ਕੇ ਆਈਆਂ ਸਰਕਾਰਾਂ, ਸਭ ਤੋਂ ਵੱਡੀ ਕੀ ਆ ਜਿਹੜਾ ਪਾਇਆ ਇਹ ਸ਼ੁਰੂਆਤ ਜਿਹੜੀ ਕੀਤੀ ਉਹ ਕੈਪਟਨ ਨੇ ਕੀਤੀ ਸੀ।
ਦੋ ਹਜ਼ਾਰ ਤਿੰਨ ਦੇ ਵਿੱਚ ਸਿਰਫ ਪੰਜ ਸੌ ਕਰੋੜ ਰੁਪਈਆ ਪੰਜਾਬ 'ਚ ਇਨਵੈਸਟ ਕਰਾਉਣ ਵਾਸਤੇ ਕੈਪਟਨ ਨੇ ਕਹਿੰਦੇ ਹਾਕ ਮਾਰੀ, ਕਹਿੰਦਾ ਤੁਹਾਨੂੰ ਜਗ੍ਹਾ ਰੋਕ ਕੇ ਦਿੰਨਾ ਮੈਂ। ਉਹਨੇ ਜਗ੍ਹਾ ਰੋਕ ਕੇ ਦੇਤੀ, ਪਰ ਉਸੇ ਮੌਕੇ ਜਿਹੜਾ ਪੰਜ ਸੌ ਕਰੋੜ ਸੀ ਉਹ ਦੋ ਹਜ਼ਾਰ ਸੱਤ 'ਚ ਸਰਕਾਰ ਜਾਂਦੇ ਜਾਂਦੇ ਇੱਕ ਲੱਖ ਕਰੋੜ ਰੁਪਈਆ ਕੈਸ਼ ਇਨਫਲੋ ਕੀ ਆ ਪੰਜਾਬ ਦੇ ਵਿੱਚ ਹੋ ਗਿਆ। ਲੋਕਾਂ ਕੋਲੇ ਦੋ ਨੰਬਰ ਦਾ ਰੁਪਈਆ ਬਾਈ ਬਹੁਤ ਪਿਆ, ਉਹ ਪੈਸਾ ਇੰਨਾ ਕੁ ਪੰਜਾਬ 'ਚ ਆ ਗਿਆ, ਇੱਕ ਲੱਖ ਕਰੋੜ। ਫਿਰ ਜਿਹੜਾ ਕੈਸ਼ ਇਨਫਲੋ ਹੋਇਆ ਉਹਨੇ ਮਲਟੀਪਲਾਇਰ ਦਾ ਕੰਮ ਕੀਤਾ। ਇਕਨੋਮਿਕਸ ਵਾਲੇ ਬੰਦੇ ਸਮਝਦੇ ਵੀ ਹੈ, ਮੈਂ ਵੀ ਸਟੂਡੈਂਟ ਆ ਇਕਨੋਮਿਕਸ ਦਾ, ਕਿ ਜਦੋਂ ਦਸ ਰੁਪਈਏ ਮਾਰਕੀਟ 'ਚ ਆ ਜਾਣ, ਉਹ ਦਸ ਬੰਦੇ ਦਸ ਹੱਥਾਂ 'ਚੋਂ ਕੀ ਆ ਦਸ ਰੁਪਈਏ ਗੁਜ਼ਰਦੇ ਤਾਂ ਸੌ ਰੁਪਏ ਦਾ ਕੰਮ ਕਰਦੇ ਆ। ਉਹੀ ਇੱਕ ਲੱਖ ਕਰੋੜ ਨੇ ਦਸ ਲੱਖ ਕਰੋੜ ਰੁਪਈਆ ਪ੍ਰਾਪਰਟੀ ਦੇ ਵਿੱਚ ਕੀ ਆ ਲੋਕਾਂ ਦੇ ਹੱਥਾਂ 'ਚੋਂ ਘੁੰਮ ਗਿਆ। ਲੋਕਾਂ ਦੇ ਪੁੱਤ ਨਸ਼ੇ ਤੇ ਲੱਗ ਗਏ, ਲੋਕਾਂ ਨੂੰ ਮਹਿੰਗੀਆਂ ਆਦਤਾਂ ਪਾਤੀਆਂ, ਪੰਜਾਬ ਬਰਬਾਦ ਕਰਕੇ ਧਰਤਾ। ਜਗਜੀਤ ਸਿੰਘ ਕੋਛੜ ਖੁਦ ਮੰਨਦਾ, ਕਹਿੰਦਾ ਵੀ ਸਾਨੂੰ ਪਤਾ ਨਹੀਂ ਯਾਰ ਪੰਜਾਬ ਬਰਬਾਦੀ ਦੇ ਜ਼ਿੰਮੇਵਾਰ ਉਹ ਪੰਜ ਸੌ ਕਰੋੜ ਰੁਪਈਆ। ਪਰ ਉਦੋਂ ਬਾਅਦ ਸਰਕਾਰਾਂ ਤਾਂ ਬਹੁਤ ਰਹਿ ਗਈਆਂ। ਬਕਾਇਦਾ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਜਗਜੀਤ ਸਿੰਘ ਕੋਛੜ ਨੂੰ ਸੱਦ ਲਿਆ, ਸੱਦ ਕੇ ਕਹਿੰਦਾ ਵੀ ਜਦੋਂ ਸਰਕਾਰ ਬਾਗੀ, ਉਹ ਅਧਿਕਾਰੀ ਸੀ ਆਈਸੀਸੀ ਦਾ ਮਾਕੀ ਸੀਗਾ ਚੇਅਰਮੈਨ, ਉਹਨੂੰ ਸੱਦ ਕੇ ਕਹਿੰਦੇ ਕਹਿੰਦੇ ਤੁਸੀਂ ਬਰਬਾਦ ਕਰਤਾ, ਕਹਿੰਦੇ ਵੀ ਸਾਡੀ ਵੋਟ ਸੀ ਪੇਂਡੂ, ਤੁਸੀਂ ਸ਼ਹਿਰੀਕਰਨ ਕਰਤਾ ਪੰਜਾਬ ਦਾ, ਸਾਡੀਆਂ ਤਾਂ ਵੋਟਾਂ ਹੀ ਘਟ ਗਈਆਂ। ਪਰ ਉਹ ਸਰਕਾਰ ਨੇ ਵੀ ਦੋ ਹਜ਼ਾਰ ਤੇਰਾਂ ਦੀ ਪਾਲਿਸੀ ਦੇ ਤਹਿਤ ਫਿਰ ਮੋਹਾਲੀ ਜਿਵੇਂ ਰੋਕਿਆ ਗਿਆ, ਜੋ ਕੁਝ ਕੀਤਾ ਗਿਆ, ਤਾਂ ਸਰਕਾਰਾਂ ਸਾਰੀਆਂ ਅੱਜ ਕਟਹਿਰੇ 'ਚ ਨੇ। ਇਹ ਮੈਂ ਕਿ ਜਿਵੇਂ ਗੱਲ ਕਰਦੇ ਆ ਵੀ ਉਹ ਬੋਲਣ ਜੋਗੇ ਹੈ ਨਹੀਂ, ਮੈਂ ਕਹਿੰਦਾ ਬੋਲਣ ਜੋਗੇ ਅੱਜ ਮੁੱਖ ਮੰਤਰੀ ਵੀ ਨਹੀਂ ਰਿਹਾ। ਤੇ ਇਸ ਮੁੱਦੇ ਦੇ ਉੱਤੇ ਮੈਂ ਕਹਿੰਦਾ ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਜਾਊਗੀ, ਡੇਢ ਸਾਲ ਰਹਿ ਗਿਆ। ਮੈਂ ਕਹਿੰਦਾ ਪਹਿਲੀ ਗੱਲ ਤਾਂ ਇਕੱਲਾ Bhagwant Mann ਇੱਥੋਂ ਗੈਰ ਹਾਜ਼ਰ ਨਹੀਂ, ਸਾਰੇ ਪੰਜਾਬ 'ਚੋਂ ਹੀ ਗੈਰ ਹਾਜ਼ਰ ਆ। ਜਾਂ ਤਾਂ ਸਾਨੂੰ ਸੋਸ਼ਲ ਮੀਡੀਆ ਤੇ ਦੀਂਦੇ ਆ, ਜਾਂ ਆਪਦੇ ਲੋਕਾਂ 'ਚ ਘਰੇ ਦੀਂਦੇ ਆ, ਜਾਂ ਫਲੈਕਸਾਂ ਤੇ ਦੀਂਦੇ ਆ। ਤਾਂ ਮੁੱਖ ਮੰਤਰੀ ਪੰਜਾਬ 'ਚੋਂ ਗੈਰ ਹਾਜ਼ਰ ਆ, ਭਗੌੜਾ ਹੋ ਚੁੱਕਿਆ। ਪਰ ਮੈਂ ਕਹਿੰਦਾ ਵੀ ਅੱਜ ਇੱਕ ਸਪੈਸ਼ਲ ਲੋਕਾਂ ਨੇ ਇਕੱਠ ਰੱਖਿਆ ਸੀ, ਇਕੱਲੀ ਲੋਕ ਅਧਿਕਾਰ ਲਹਿਰ ਨਹੀਂ, ਜਨਤਕ ਜਥੇਬੰਦੀਆਂ ਜਿਹੜੀਆਂ ਲੜ ਰਹੀਆਂ ਉੱਥੇ, ਠੀਕ ਹੈ ਨਾ, ਗਗਨਦੀਪ ਸਰਪੰਚ ਵਰਗੇ ਜਿਹਨਾਂ ਨੇ ਪਹਿਲਾਂ ਮਤਾ ਪਾਇਆ ਸੀ ਉੱਥੇ, ਉਹ ਵੀ ਸਾਰੇ ਭਰਾ ਇੱਥੇ ਪਹੁੰਚੇ ਆ। ਹੁਣ ਰੌਲਾ ਤੇ ਆ ਵੀ ਜਿਹੜੀ ਆਵਾਜ਼ ਪਈ ਆ, ਠੀਕ ਹੈ ਨਾ, ਲੋਕਾਂ ਨੂੰ ਯਾਰ ਐਡੇ ਲੋਕ ਮੂੜ ਮੱਤ ਨਹੀਂ ਰਹੇ। ਪਹਿਲੀ ਗੱਲ ਤਾਂ ਕਿਸਾਨ ਅੰਦੋਲਨ ਨੇ ਲੋਕਾਂ ਦੀ ਸਕੂਲਿੰਗ ਹੀ ਇੰਨੀ ਕਰਤੀ ਬਈ, ਲੋਕ ਇੰਨੇ ਕੁ ਚੁਕੰਨੇ ਹੋ ਗਏ। ਦੂਜੀ ਗੱਲ ਇਹ ਆ ਕਿ ਲੋਕਾਂ ਨੂੰ ਜਿਹੜੀ ਗੱਲ ਸਮਝ ਆਈ ਆ ਨਾ, ਵੀ ਲੋਕਾਂ ਨੂੰ ਇੱਕ ਪਤਾ ਲੱਗ ਗਿਆ ਵੀ ਅਸੀਂ ਕਿਸਾਨ ਅੰਦੋਲਨ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਆ, ਉਹ ਲੜ ਕਿਉਂ ਸਕੇ? ਕਿਉਂਕਿ ਸਾਡੇ ਕੋਲੇ ਜ਼ਮੀਨ ਸੀ, ਜ਼ਮੀਨ ਕਰਕੇ ਅਸੀਂ ਕਿਸੇ ਦੇ ਡਿਪੈਂਡੈਂਟ ਹੈ ਨਹੀਂ ਸੀ, ਉਹਦੇ ਕਰਕੇ ਅਸੀਂ ਹਰਾ ਲਿਆ ਮੋਦੀ, ਠੀਕ ਹੈ। ਹੁਣ ਪਿੱਛੇ ਜੇ ਮੈਂ ਵੀ ਇੱਕ ਗੱਲ ਕੀਤੀ ਸੀ, ਮੈਂ ਕਹਿੰਦਾ ਯੂਨਾਨ ਦੀ ਇੱਕ ਕਥਾ ਜ਼ਰੂਰ ਸਾਂਝੀ ਕਰੂੰ, ਦੋ ਕੁ ਮਿੰਟ ਦੀ ਗੱਲ ਹੀ ਆ। ਕਹਿੰਦੇ ਇੱਕ ਐਂਟੀਅਸ ਨਾਂ ਦਾ ਕੀ ਆ ਬੜਾ ਤਕੜਾ ਯੋਧਾ ਹੋਇਆ, ਠੀਕ ਹੈ। ਉਹ ਬੰਦਾ ਯੂਨਾਨ ਦੇ ਵਿੱਚ ਮਾ ਕੇ ਪੈਦਾ ਹੋਇਆ, ਧਰਤੀ ਦਾ ਕੀ ਆ ਧਰਤੀ ਦੀ ਦੇਵੀ ਦਾ ਪੁੱਤ ਸੀ ਉਹ, ਤੇ ਸਮੁੰਦਰ ਦੇਵਤੇ ਦਾ ਪੁੱਤ ਸੀ, ਠੀਕ ਹੈ, ਧਰਤੀ ਦੇਵੀ ਉਹਦੀ ਮਾਂ ਸੀ। ਤੇ ਉਹਨੇ ਕਹਿੰਦੇ ਕਿ ਐਡਾ ਤਕੜਾ ਸੀ, ਲੋਕਾਂ ਨੂੰ ਲਲਕਾਰਾ ਮਾਰਦਾ ਸੀ, ਆ ਕੇ ਮੇਰੇ ਨਾਲ ਘੁਲੋ ਜਿਹਨੇ ਘੁਲਣਾ, ਤੇ ਲਲਕਾਰਾ ਮਾਰ ਕੇ ਜਿਹੜਾ ਉਹਦੇ ਨਾਲ ਘੁਲਣ ਆਉਂਦਾ ਹਰੇਕ ਨੂੰ ਹਰਾ ਦਿੰਦਾ। ਪਰ ਉਹਨੂੰ ਕੀ ਇੱਕ ਵਰਦਾਨ ਹਾਸਲ ਹੋਇਆ ਸੀ ਵੀ ਜਦੋਂ ਉਹਨੂੰ ਕੋਈ ਕੀ ਹੈ ਜ਼ਮੀਨ ਤੇ ਸਿੱਟ ਦਿੰਦਾ ਸੀ ਤਾਂ ਉਹ ਕੀ ਆ ਦੁੱਗਣੀ ਤਾਕਤ ਲੈ ਕੇ ਉਦੋਂ ਖੜਾ ਹੋ ਜਾਂਦਾ। ਉਹਨੂੰ ਵਰਦਾਨ ਸੀ ਕਿ ਦੁੱਗਣੀ ਤਾਕਤ ਦੁੱਗਣੀ ਹੋ ਜਾਂਦੀ, ਉਹ ਫਿਰ ਖੜਾ ਹੋ ਜਾਂਦਾ ਸੀ। ਹੁਣ ਜਦੋਂ ਉਹ ਵਾਰ-ਵਾਰ ਖੜਾ ਹੁੰਦਾ ਸੀ ਫਿਰ ਤੇ ਅਗਲੇ ਨੂੰ ਹਰਾ ਦਿੰਦਾ ਸੀ, ਤੇ ਫਿਰ ਉਹਨੂੰ ਕੀ ਆ ਖਤਮ ਕਰ ਦਿੰਦਾ ਸੀ। ਉਦੋਂ ਬਾਅਦ ਫਿਰ ਕੀ ਹੋਇਆ, ਮੈਂ ਕਿ ਇੱਕ ਹਰਕੁਲਸ ਨਾਂ ਦਾ ਯੋਧਾ ਆਇਆ, ਉਹਨੇ ਆ ਕੇ ਜਦੋਂ ਕੀ ਆ ਉਹਦੇ ਨਾਲ ਟਾਈਮ ਬੰਨ ਲਿਆ, ਕਹਿੰਦਾ ਵੀ ਤੂੰ ਆ ਜਾ। ਉਹ ਵੀ ਕੀ ਆ ਦਿਮਾਗ ਦਾ ਕਹਿੰਦਾ ਕਹਾਉਂਦਾ ਤੇਜ਼ ਬੰਦਾ ਸੀ। ਹਰਕੁਲਸ ਨੇ ਜਦੋਂ ਟਾਈਮ ਨੂੰ ਉਹਦੇ ਮਾ ਕੇ ਐਕਸੈਪਟ ਕਰ ਲਿਆ ਚੈਲੰਜ ਨੂੰ, ਤਾਂ ਉਦੋਂ ਬਾਅਦ ਜਦੋਂ ਯੁੱਧ ਸ਼ੁਰੂ ਹੋਇਆ ਉਹਨੇ ਤਿੰਨ ਵਾਰ ਪਟਕ ਕੇ ਧਰਤੀ ਤੇ ਸਿੱਟਿਆ ਤਾਂ ਕੀ ਆ ਦੁਬਾਰੇ ਦੁੱਗਣੀ ਤਾਕਤ ਨਾਲ ਖੜਾ ਹੋ ਗਿਆ। ਉਹ ਗੱਲ ਸਮਝ ਗਿਆ ਵੀ ਇਹਦੀ ਜਿਹੜੀ ਸਾਰੀ ਤਾਕਤ ਆ ਨਾ ਉਹ ਜ਼ਮੀਨ ਆ, ਵੀ ਜ਼ਮੀਨ ਤੋਂ ਜਦੋਂ ਕੀ ਇਹਦੇ ਦੁਬਾਰੇ ਡਿੱਗਦਾ ਨਾਲ ਲੱਗਦਾ ਤੇ ਇਹਦੇ ਕੋਲ ਤਾਕਤ ਵੱਧ ਜਾਂਦੀ ਆ। ਤਾਂ ਫਿਰ ਉਹਨੇ ਕੀ ਕੀਤਾ, ਉਹਨੂੰ ਬਾਈ ਹਵਾ 'ਚ ਚੱਕ ਲਿਆ, ਹਵਾ ਚੱਕ ਕੇ ਕੀ ਆ ਦੋਨੇ ਬਾਹਾਂ ਨਾਲ ਘੁੱਟ ਕੇ ਨਾ ਉਹਦੀ ਜਾਨ ਕੱਢਤੀ ਧਰਤੀ ਮਾਂ ਦੇ ਪੁੱਤ ਦੀ। ਮਸਲਾ ਕੀ ਸੀ, ਉਹ ਸਮਝ ਗਿਆ ਵੀ ਜ਼ਮੀਨ ਤੋਂ ਤਾਕਤ ਮਿਲਦੀ ਆ।
ਆਹੀ ਜ਼ਮੀਨ ਦੀ ਤਾਕਤ ਤੋਂ ਸਾਨੂੰ ਤੋੜ ਕੇ ਨਾ ਉਹਨਾਂ ਨੇ ਐਨਰਜੀ ਇੱਥੋਂ ਮਿਲਦੀ ਹੈ, ਅਸੀਂ ਤਾਕਤ ਨਾਲ ਉੱਠਦੇ ਹਾਂ, ਉਸੇ ਨਾਲ ਅਸੀਂ ਮੋਦੀ ਨੂੰ ਹਰਾਤਾ। ਪੰਜਾਬ ਦੇ ਵਿੱਚ ਪੈਰ ਨਹੀਂ ਲੱਗ ਰਹੇ ਉਹਨਾਂ ਦੇ, ਠੀਕ ਹੈ ਨਾ, ਜਿਵੇਂ ਕਹਿੰਦਾ ਖਤਮ ਹੀ ਕਰ ਦਿੰਦਾ ਸੀ ਉਹ। ਤਾਂ ਹੁਣ ਜਿਹੜੇ ਇਹ ਹੈਗੇ ਆ, ਇਹ ਗੱਲ ਸਮਝ ਗਏ, ਇਹਨਾਂ ਦੇ ਪਿੱਛੇ ਬੜੀਆਂ ਵੱਡੀਆਂ ਤਾਕਤਾਂ ਨੇ, ਠੀਕ ਹੈ। ਹੁਣ ਪੰਜਾਬ ਦੇ ਵਿੱਚ ਅਸੀਂ ਪਹਿਲੇ ਹੀ ਜਾਣਦੇ ਹਾਂ ਜਿਹੜੇ ਬਿਲਡਰ ਹੈਗੇ, ਮੈਂ ਕਹਿੰਦਾ ਪੰਜਾਬ 'ਚ ਬਾਈ ਇੱਕ ਲੱਖ ਦਾ ਥੋੜਾ ਡੇਢ ਲੱਖ ਏਕੜ ਦੇ ਨੇੜੇ ਲੁਧਿਆਣੇ ਦੇ ਪਾਸੇ ਸੜਕਾਂ ਦੇ ਨੇ, ਉਹ ਦਸ ਦਸ ਕਿਲੋਮੀਟਰ ਤੱਕ ਤੁਹਾਨੂੰ ਕਲੋਨੀਆਂ ਕੱਟੀਆਂ ਮਿਲਣਗੀਆਂ। ਉਹ ਲਾਓ ਇਹਨਾਂ ਤੇ ਟੈਕਸ ਯਾਰ, ਇਹਨਾਂ ਦੇ ਟੈਕਸ ਕੀ ਇੰਨਾ ਕੁ ਮੋਟਾ ਲੱਗੇ ਵੀ ਜਾਂ ਡਿਵੈਲਪ ਕਰੋ ਜਾਂ ਭਾਈ ਕੀ ਆ ਜਿਹੜਾ ਨਹੀਂ ਡਿਵੈਲਪ ਕਰ ਰਹੇ ਉਹਦੀ ਫੀਸ ਭਰੋ। ਮੈਂ ਕਹਿੰਦਾ ਇੰਨਾ ਕੁ ਮੋਟਾ ਸਰਕਾਰ ਨੂੰ ਰੈਵਨਿਊ ਇਕੱਠਾ ਹੋ ਜੇ। ਮੈਂ ਤਾਂ ਹੀ ਪਹਿਲਾਂ ਗੱਲ ਕਰਕੇ ਹਟਿਆ ਵੀ ਜਿੰਨਾ ਬਿਲਡਰਾਂ ਨੇ, ਜਿੰਨਾ ਪਿਛਲੇ ਟਾਈਮ 'ਚ ਕੀ ਆ ਲੈਂਡ ਮਾਫੀਆ ਨੇ ਜਾਂ ਦਲਾਲਾਂ ਨੇ ਪੈਸਾ ਇਕੱਠਾ ਕੀਤਾ, ਦਸ ਸਾਲ ਦੀ ਤੁਸੀਂ ਕੀ ਆ ਜ਼ਿਮੀਦਾਰ ਦੀ ਕਮਾਈ ਗਿਣ ਲਓ ਤੇ ਇਹਨਾਂ ਦੀ ਇੱਕ ਸਾਲ ਦੀ ਕਮਾਈ ਬਰਾਬਰ ਹੋਊਗੀ। ਇੰਨਾ ਕੁ ਪੈਸਾ ਬਾਈ ਜਿਹਨਾਂ ਦੇ ਹੱਥਾਂ ਵਿੱਚ ਘੁੰਮ ਗਿਆ, ਜਿਹਨੇ ਪੰਜਾਬ ਬਰਬਾਦ ਕੀਤਾ। ਇਸੇ ਕਰਕੇ ਅਸੀਂ ਤਾਂ ਇੱਕੋ ਬੇਨਤੀ ਕਰਦਾ ਕਿ ਲੋਕ ਚੁਕੰਨੇ ਰਹਿਣ ਤੇ ਲੋਕ ਜੇ ਸੌਂ ਗਏ ਨਾ, ਮੈਂ ਕਹਿਣਾ ਜਾਗਣਾ ਜ਼ਰੂਰੀ ਆ। ਜੇ ਸੌਂ ਗਏ ਲੋਕ, ਲੋਕਾਂ ਦੇ ਪੱਲੇ ਕੁਝ ਨਹੀਂ ਪੈਣਾ।
ਅੱਛਾ ਰਵਿੰਦਰ ਭਾਈ, ਮੈਂ ਇਹ ਗੱਲ ਸੌਖੇ ਚ ਸਮਝਣੀ ਚਾਹੁੰਦਾ ਕਿ ਇਹ ਮੁੱਖ ਮੰਤਰੀ ਪਿੰਡ ਦਾ, ਇਸ ਮਿੱਟੀ ਦਾ ਪੁੱਤ ਹੋਣ ਦਾ ਦਾਅਵਾ ਕਰਦਾ, ਜਿਹੜਾ ਕਦੇ ਪੱਖੇ, ਕਦੇ ਮੋਟਰਾਂ, ਕਦੇ ਪੁਲੀਆਂ, ਕਦੇ ਜੈਨ ਡੋਰੀਆਂ, ਕਦੇ ਬਰੋਜੇ, ਇਹਨਾਂ ਦੀਆਂ ਗੱਲਾਂ ਕਰਦਾ, ਤੇ ਉਹ ਮੁੱਖ ਮੰਤਰੀ ਅੱਜ ਕਿਸਾਨਾਂ ਨੂੰ ਸਮਝਾ ਰਿਹਾ ਕਿ ਜ਼ਮੀਨਾਂ ਛੱਡੋ, ਫਲੈਟ ਲਓ, ਕਮਰਸ਼ੀਅਲ ਐਸਸੀਓ ਜਿਹੜੇ ਜਿਹੜੇ ਹੁੰਦੇ ਆਗੇ ਕਮਰਸ਼ੀਅਲ ਜਗ੍ਹਾ ਉਹ ਲਓ, ਉਹਨਾਂ ਦੀ ਕਮਾਈ ਕਰੋ, ਕਲੋਨੀਆਂ ਕੱਟੋ, ਉਹਨਾਂ ਨੂੰ ਡਿਵੈਲਪ ਕਰੋ। ਖੇਤਾਂ ਦਾ ਪੁੱਤ ਅਖਵਾਉਣ ਵਾਲਾ ਅੱਜ ਖੇਤਾਂ ਦੇ ਨੁਕਸਾਨ ਦੱਸ ਰਿਹਾ ਤੇ ਕਲੋਨੀਆਂ ਦੇ ਫਾਇਦੇ ਸਮਝਾ ਰਿਹਾ ਲੋਕਾਂ ਨੂੰ।
ਮੈਂ ਪਹਿਲੀ ਗੱਲ ਬਾਈ ਤੁਸੀਂ ਬੜੀ ਵਧੀਆ ਗੱਲ ਕੀਤੀ ਆ ਕਿ ਇਹ ਅਕਸਰ ਨਾ ਅਸੀਂ ਨੈਸ਼ਨਲ ਲੈਵਲ ਦੀ ਇੰਟਰਨੈਸ਼ਨਲ ਸਟੇਜਾਂ ਤੇ ਵੀ ਗੱਲ ਕਰਦੇ ਆ ਵੀ ਡੇਢ ਲੱਖ ਮੀਟ੍ਰਿਕ ਟਨ ਅਸੀਂ ਝੋਨਾ ਪੈਦਾ ਕਰਦੇ ਆ ਜੀ, ਸਵਾ ਲੱਖ ਮੀਟ੍ਰਿਕ ਟਨ ਅਸੀਂ ਕਣਕ ਪੈਦਾ ਕਰਦੇ ਆ। ਉਹ ਮੈਨੂੰ ਐਂ ਦੱਸੋ ਵੀ ਉਹ ਗਮਲਿਆਂ 'ਚ ਕੀ ਆ, ਛੱਤਾਂ ਤੇ ਉਗਰੂਗੀ? ਜਿਹੜੀ ਚੀਜ਼ ਦੇ ਸਿਰ ਤੇ ਤੁਸੀਂ ਦਮਗਜੇ ਮਾਰਦੇ ਹੋ, ਜਦੋਂ ਤੁਸੀਂ ਉਹੀ
ਇਹ ਇਹ ਮੁੱਖ ਮੰਤਰੀ, ਮੈਂ ਤੁਹਾਨੂੰ ਇੱਕ ਚੁਟਕਲਾ ਸੁਣਾਉਣਾ, ਅਖੇ ਕਦੇ ਕਿਸੇ ਨੇ ਪਾਣੀ ਵਾਲੀ ਟੈਂਕੀ ਤੇ ਸਰੋਂ ਹੋਈ ਦੇਖੀ ਆ? ਇਸ ਮੁੱਖ ਮੰਤਰੀ ਦੇ ਸ਼ਬਦ ਨੇ।
ਬਿਲਕੁਲ ਮੈਂ ਉਹੀ ਗੱਲ ਕਰਦਾ ਨਾ ਵੀ ਜਿਹੜੀਆਂ ਗੱਲਾਂ ਇਹਨਾਂ ਦੇ ਆਪਦੀਆਂ ਗੱਲਾਂ ਆਪਦੇ ਚਪੇੜੇ ਵਾਂਗੂ ਵੱਜੀ ਜਾਂਦੀਆਂ। ਜਿਵੇਂ ਪਿਛਲੀਆਂ ਸਰਕਾਰਾਂ ਦੇ ਅਸੀਂ ਗੱਲ ਕਰ ਰਹੇ ਨਾ ਕਿ ਸੁਖਬੀਰ ਬਾਦਲ ਤਾਂ ਜੀ ਫੀਮ ਖਾ ਕੇ ਬੋਲਦਾ, ਹੁਣ ਇਹਨਾਂ ਨੂੰ ਕੀ ਆ, ਮੈਂ ਕਹਿਣਾ ਉਹ ਜਿਵੇਂ ਵੱਜਦਾ ਨਾ, ਇਹ ਵੀ ਕੀ ਆ ਸ਼ਰਾਬੀ ਮੁੱਖ ਮੰਤਰੀ ਲੋਕ ਕਿਉਂ ਕਹਿਣ ਲੱਗ ਗਏ? ਕਿਉਂਕਿ ਲੋਕਾਂ ਨੇ ਜਿਹੜਾ ਇਹਨਾਂ ਦਾ ਵਿਹਾਰ ਦੇਖਿਆ ਪਿਛਲੇ ਤਿੰਨ ਸਾਲਾਂ ਤੋਂ, ਲੋਕਾਂ 'ਚ ਵਿਚਰੇ ਕਿੱਥੇ ਆ ਆਪਾਂ ਇਹ ਵੀ ਜਾਣਦੇ ਆ। ਜਿੱਥੇ ਫੰਕਸ਼ਨ ਹੁੰਦੇ ਆ ਬਾਈ ਜੀ ਤੁਸੀਂ ਜਾਂਦੇ ਹੋਵੋਗੇ, ਉੱਥੇ ਵੀ ਬਕਾਇਦਾ ਡੀਆਂ ਬਣ ਕੇ ਨੇੜੇ ਕੋਈ ਬੰਦਾ ਨਹੀਂ ਹੋਣ ਦਿੱਤਾ ਜਾਂਦਾ। ਊਧਮ ਸਿੰਘ ਦਾ ਜਨਮ ਦਿਹਾੜਾ ਮਨਾਉਂਦੇ ਆ, ਉੱਥੇ ਜਿਹੜੇ ਬੰਦੇ ਮੈਂ ਕਹਿਣਾ ਊਧਮ ਸਿੰਘ ਵਰਗਿਆਂ ਨੇ, ਮੈਂ ਕਿ ਜਿਹੜਾ ਉੱਨੀ ਸੌ ਉੱਨੀ ਚ ਮੈਂ ਕਤਲੇਆਮ ਹੋਇਆ ਉਹਦਾ ਕਾਰਨ ਕੀ ਸੀ ਵੀ ਇੱਕ ਇਹੋ ਜਿਹਾ ਕਾਨੂੰਨ ਅੰਗਰੇਜ਼ ਲੈ ਆਏ ਸੀ ਜਿਹਦੇ ਵਿਰੋਧ ਦੇ ਵਿੱਚ ਕੀ ਕੋਈ ਲੋਕ ਇਕੱਠੇ ਨਹੀਂ ਹੋ ਸਕਦੇ ਸੀ, ਤੇ ਉਹਦੇ ਵਿਰੋਧ ਦੇ ਵਿੱਚ ਫਿਰ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ, ਠੀਕ ਹੈ। ਉਸ ਬੰਦੇ ਨੇ ਉਹਦਾ ਬਦਲਾ ਲਿਆ, ਉਹਦਾ ਸ਼ਹੀਦੀ ਦਿਹਾੜਾ ਮਨਾਇਆ ਯਾਰ, ਤੇ ਜਿਹੜੇ ਬੰਦੇ ਆਪਦੇ ਹੱਕਾਂ ਖਾਤਰ ਘਰਾਂ ਚੋਂ ਨਿਕਲਣ ਲੱਗੇ ਘਰਾਂ 'ਚ ਹੀ ਡੱਕ ਲਏ ਯਾਰ। ਕਿ ਸਵਾਹ ਦੀ ਮਾਂ ਕੇ ਸਰਕਾਰ ਜਿਹੜੀ ਹੈਗੀ ਆਪਦੇ ਆਪ ਨੂੰ ਕਹਾਉਂਦੀ ਆ।
ਕਈ ਵਾਰ ਉਹਨਾਂ ਦਾ ਪਰਿਵਾਰ ਡੱਕ ਲਿਆ, ਪਰਿਵਾਰ ਤਾੜਦਾ।
ਬਿਲਕੁਲ ਬਾਈ ਜੀ, ਮੈਂ ਕਹਿਣਾ ਵੀ ਤੁਸੀਂ ਯਾਰ ਮਾ ਕੇ ਭੀਮ ਰਾਓ ਅੰਬੇਦਕਰ ਦੇ ਮਾ ਕੇ ਲਾਉਣੇ ਹੋ, ਉਸੇ ਕੀ ਆ ਸੰਵਿਧਾਨ ਦੇ ਤਹਿਤ ਜਿਹੜੇ ਕਾਨੂੰਨ ਬਣੇ ਵੇ ਆ, Land Pooling Policy ਦੋ ਹਜ਼ਾਰ ਤੇਰਾਂ ਦੀ ਬਣੀ ਆ, ਤੁਸੀਂ ਤਾਂ ਉਹਦੇ ਤੇ ਵੀ ਨਹੀਂ ਖੜੇ। ਉਹਦੀ ਇਕੱਲੀ ਗਿਆਰਾਂ ਧਾਰਾ ਦੇ ਵਿੱਚ ਤੁਸੀਂ ਮੰਨ ਕੇ ਕੀ ਆ ਪੰਜਾਬ ਨੂੰ Equire ਕਰਨਾ ਸ਼ੁਰੂ ਕਰਤਾ, ਉਹਦੀ ਇੱਕ ਸੌ ਸੱਤ ਧਾਰਾ ਵੀ ਪੜ੍ਹ ਲਓ। ਪਹਿਲੀ ਗੱਲ ਤਾਂ ਤੁਸੀਂ ਸਿਰਫ ਕੀ ਆ ਪੰਜਾਬ ਦੇ ਵਿੱਚ ਜੇ ਬਾਈ ਕੋਈ ਕਰਨਾ ਨਾ, ਤੁਸੀਂ ਸਿਰਫ ਕੀ ਆ ਸੜਕਾਂ ਵਾਸਤੇ, ਨਹਿਰਾਂ ਵਾਸਤੇ, ਰੇਲਵੇ ਲਾਈਨ ਵਾਸਤੇ, ਸਰਕਾਰੀ ਕੋਈ ਹਸਪਤਾਲ ਖੜਾ ਕਰਨਾ, ਕੋਈ ਕਾਲਜ ਖੜਾ ਕਰਨਾ, ਤੁਸੀਂ ਧੱਕੇ ਨਾਲ Equire ਕਰ ਸਕਦੇ ਹੋ। ਇਹ ਤੋਂ ਬਿਨਾਂ ਤੁਸੀਂ ਜਗ੍ਹਾ ਰੋਕ ਹੀ ਨਹੀਂ ਸਕਦੇ ਲੋਕਾਂ ਦੀ।
ਸੈਂਟਰ ਸਰਕਾਰ ਭਾਵੇਂ ਚਾਹੁੰਦੀ ਸੀ ਪਿੱਛੇ ਜੇ ਕਾਨੂੰਨ ਲਿਆਉਣਾ ਵੀ ਸੋਸ਼ਲ ਜਿਹੜਾ ਸਰਵੇ ਹੋਣਾ ਚਾਹੀਦਾ, ਵੀ ਸੋਸ਼ਲ ਇੰਪੈਕਟ ਕੀ ਪੈਂਦਾ, ਐਨਵਾਇਰਮੈਂਟ ਇੰਪੈਕਟ ਤੇ ਕੀ ਪੈਂਦਾ, ਉਹ ਸਾਰੇ ਕੀ ਆ ਸਰਵੇ ਖਤਮ ਕੀਤੇ ਜਾਣ। ਪਰ ਰਾਜ ਸਭਾ 'ਚ ਮੈਜੋਰਟੀ ਇਹ ਨਹੀਂ ਸੀ, ਉਦੋਂ ਰੋਕ ਲਿਆ, ਠੀਕ ਹੈ। ਪਰ ਮੈਂ ਲੋਕਾਂ ਨੂੰ ਇੱਕ ਬੇਨਤੀ ਕਰਦਾ ਵੀ ਇਹ ਕਾਨੂੰਨ ਫੇਰ ਲੈ ਆਉਣਗੇ। ਰੌਲਾ ਕੀ ਆ, ਮਸਲਾ ਇੱਕੋ ਹੀ ਆ ਕਿ ਇਹਨਾਂ ਨੇ ਸਾਡੇ ਤੋਂ ਕੀ ਆ ਲੜਨ ਦੀ ਤਾਕਤ ਖੋਹਣੀ ਆ।
ਲੜਨ ਦੀ ਤਾਕਤ ਹੋਣੀ, ਉਹ ਜ਼ਮੀਨ ਆ
ਦੁਨੀਆ ਉਹ ਜ਼ਮੀਨ ਆ, ਤੇ ਜ਼ਮੀਨ ਜੇ ਸਾਡੇ ਤੋਂ ਸਾਡੀ ਖੁੱਸ ਗਈ ਤਾਂ ਸਾਡੇ ਕੋਲ ਕੀ ਆ, ਤਾਕਤ ਖਤਮ ਹੋ ਗਈ। ਫਿਰ ਬਾਈ ਜੀ ਡੱਬਾ ਚੱਕਣ ਵਾਲਾ ਬੰਦਾ ਵਿਰੋਧ ਨਹੀਂ ਕਰ ਸਕਦਾ। ਮੇਰੀ ਗੱਲ ਸੁਣੋ, ਆਪਾਂ ਲੁਧਿਆਣੇ 'ਚ ਖੜੇ ਆ, ਕਦੇ ਕੋਈ ਵਪਾਰੀ, ਕਦੇ ਕੋਈ ਮਜ਼ਦੂਰ ਜਿਹਨੂੰ ਕਿ ਹੱਥ ਨੇ ਦਿਹਾੜੀ ਦਾ ਮਾ ਕੇ ਮਸਲਾ ਹੈਗਾ, ਕੋਈ ਹੋਰ ਮਾ ਕੇ ਜਿਹੜੀ ਵੀ ਮਾ ਕੇ ਆਪਣਾ ਮੰਨ ਕੇ ਚੱਲਦੇ ਮੁਲਾਜ਼ਮ ਜਥੇਬੰਦੀ ਲਾ ਲਓ, ਉਹ ਲੜ ਕਿਉਂ ਨਹੀਂ ਸਕਦੀ? ਆ ਤਹਿਸੀਲਦਾਰ ਕਿਉਂ ਮਾ ਕੇ ਚੁੱਪ ਕਰਕੇ ਚੋਰ ਸੀ? ਹੁਣ ਤੁਸੀਂ ਕਹਿੰਦੇ ਹੋ ਲੁਧਿਆਣੇ ਦੇ ਨੇੜੇ ਨਾ ਦੋ ਹਜ਼ਾਰ ਏਕੜ ਦੀ ਇਹਨਾਂ ਨੇ ਸਹਿਮਤੀ ਲੈ ਲਈ, ਕਹਿੰਦੇ ਬਿਲਡਰਾਂ ਨੂੰ ਧੱਕੇ ਨਾਲ ਬਣਾਇਆ ਜਾ ਰਿਹਾ। ਉਹ ਕਿਉਂ ਬਣਾਇਆ ਜਾ ਰਿਹਾ? ਕਿਉਂਕਿ ਸਾਰੇ ਚੋਰ ਆ।
ਉਹਨਾਂ ਦੇ ਉਹ ਉਹ ਬਹੁਤ ਇੰਟਰਸਟਿੰਗ ਲਿਸਟ ਆ ਉਹਨਾਂ ਦੇ। ਚਲੋ ਮੈਂ ਕਿਸੇ ਖਾਸ ਕਮਿਊਨਿਟੀ ਦੇ ਉਹਦੇ ਉਹ 'ਚ ਤਾਂ ਜਾਂਦਾ ਨਹੀਂ, ਤੁਸੀਂ ਉਹਨਾਂ ਦੇ ਨਾਂ ਪੜੋਗੇ ਨਾ, ਜਦੋਂ ਤੁਸੀਂ ਉਸ ਲਿਸਟ ਦਾ ਨਾਂ ਪੜ੍ਹਦੇ ਹੋ, ਉਹਦੇ ਕਿਸੇ ਦੇ ਪਿੱਛੇ ਤੁਹਾਨੂੰ ਕਿਸਾਨਾਂ ਦੇ ਨਾਂ ਵੀ ਪਤਾ ਲੱਗ ਜਾਂਦਾ, ਤੁਹਾਨੂੰ ਵਪਾਰੀਆਂ ਦੇ ਨਾਂ ਵੀ ਪਤਾ ਲੱਗ ਜਾਂਦਾ। ਕਿਸੇ ਦੇ ਪਿੱਛੇ ਤੁਸੀਂ ਦੇਖਿਆ ਵੀ ਫਲਾਣਾ ਸਿੰਘ ਸਿੱਧੂ, ਫਲਾਣਾ ਸਿੰਘ ਸੰਧੂ, ਫਲਾਣਾ ਸਿੰਘ ਚਹਿਲ, ਫਲਾਣਾ ਸਿੰਘ ਧਾਲੀਵਾਲ, ਚਲੋ ਜੋ ਵੀ ਹੈ, ਆਪਾਂ ਉਸ ਕਿਸੇ ਵਿਸ਼ੇਸ਼ ਉਹ 'ਚ ਨਹੀਂ ਜਾਂਦੇ। ਮਤਲਬ ਲਿਸਟ ਤੋਂ ਪਤਾ ਲੱਗਦਾ ਕਿ ਧੱਕੇ ਨਾਲ ਬਾਂਹ ਮਰੋੜ ਕੇ ਕੀਤੀ ਹੋਈ ਜਾਰੀ ਕਰਵਾਈ ਹੋਈ ਲਿਸਟ ਆ।
ਰਟੌਲ ਸਾਹਿਬ, ਬਾਂਹ ਮਰੋੜੀ ਕੀਤੀ ਜਾ ਸਕਦੀ ਹੈ ਚੋਰ ਦੀ।
ਚੋਰ
ਹੁਣ ਰੌਲਾ ਇਹ ਹੈ ਵੀ ਜ਼ਿਮੀਂਦਾਰ ਤੋਂ ਡਰ ਕਿਉਂ ਆ, ਮੋਦੀ ਤੋਂ ਅਸੀਂ ਕਿਉਂ ਨਹੀਂ ਚੁੱਕੇ? ਕਿਉਂਕਿ ਅਸੀਂ ਚੋਰ ਹੈ ਨਹੀਂ, ਅਸੀਂ ਯਾਰ ਹੱਕ ਸੱਚ ਦੀ ਕਮਾਈ ਕਰਦੇ ਆ। ਹੁਣ ਜਿਹੜੇ ਬਿਲਡਰ ਮੰਨੇ ਆ ਦੋ ਹਜ਼ਾਰ ਏਕੜ ਵਾਲੇ ਬੰਦੇ ਆ, ਉਹ ਦੋ ਹਜ਼ਾਰ ਏਕੜ ਕੀ ਆ, ਪਹਿਲੇ ਜਿਹੜੇ ਤਿੰਨ ਮਾਕੇ ਨੇ ਪੂਲ ਬਣਾਏ ਨਾ, ਸੱਤ ਮਾਕੇ ਉਹ ਬਣਾਏ ਹੋਏ ਆ, ਉਹਨਾਂ ਚੋਂ ਪਹਿਲੇ ਤਿੰਨ ਦੀ ਜ਼ਮੀਨ ਦਸ ਬਾਰਾਂ ਹਜ਼ਾਰ ਏਕੜ ਬਣਦੀ ਆ। ਉਹ ਜੋ ਦੋ ਹਜ਼ਾਰ ਏਕੜ ਵਾਲੇ ਸਹਿਮਤ ਕਿਹੜੇ ਹੋਏ ਆ? ਇੱਕ ਦੇ ਕੋਲ ਤਾਂ ਸਾਢੇ ਪੰਜ ਸੌ ਛੇ ਸੌ ਏਕੜ ਜ਼ਮੀਨ ਆ। ਹੁਣ ਸਾਢੇ ਪੰਜ ਸੌ ਛੇ ਸੌ ਏਕੜ ਕੀ ਆ, ਪਹਿਲੀ ਗੱਲ ਸਤਾਰਾਂ ਏਕੜ ਦੇ ਵਿੱਚ ਹੀ ਨਿਕਲਦੀ ਆ। ਉਹ ਸਾਰੇ ਕਾਰਪੋਰੇਟ ਨੇ, ਕਾਰਪੋਰੇਟ ਵੱਡੇ ਨੇ। ਦੂਜਾ ਪਿਛਲੇ ਟਾਈਮਾਂ ਦੇ ਵਿੱਚ ਉਹਨਾਂ ਨੇ ਇੰਨਾ ਕੁ ਰੁਪਈਆ ਕਮਾਇਆ। ਹੁਣ ਬਿਲਡਰ ਚੋਰ ਆਪਾਂ ਸਾਰੇ ਜਾਣਦੇ ਕਿ ਦਸਵੇਂ ਹਿੱਸੇ ਦੀ ਰਜਿਸਟਰੀ ਕਰਾਈ ਜਾਂਦੀ ਆ ਤੇ ਨੌ ਹਿੱਸੇ ਕੀ ਆ, ਦੋ ਨੰਬਰ ਦਾ ਰੁਪਈਆ ਹੁੰਦਾ।
ਉਹ ਲੈ ਜਾਂਦਾ।
ਇਹ ਸਾਰਾ ਦੋ ਨੰਬਰ ਦਾ ਰੁਪਈਆ ਲੁਧਿਆਣਾ ਦੇ ਪਾਸਿਆਂ ਤੇ ਪਿਆ ਉਹਨਾਂ ਦਾ। ਤੇ ਮੈਂ ਕਹਿਣਾ ਜੇ ਉਹਨਾਂ ਨੂੰ ਦੋ ਹਜ਼ਾਰ ਏਕੜ ਦਾ ਕੁਝ ਵੀ ਨਹੀਂ, ਪੂਰੇ ਮੈਂ ਕਹਿਣਾ ਵੀ ਪੰਜਾਬ ਛੱਡੋ, ਤੁਸੀਂ ਪੂਰੇ ਦੁਨੀਆ 'ਚ ਵਗ ਜਾਓ, ਜਿਹੜੀ ਕੋਈ ਨਵੀਂ ਗੱਡੀ ਲਾਂਚ ਹੁੰਦੀ ਨਾ ਲੁਧਿਆਣੇ ਸ਼ਹਿਰ 'ਚ ਪਹਿਲਾਂ ਆਉਂਦੀ ਆ।
ਫਿਰ ਕਿਉਂ ਨਾ ਪੈਂਹਠ ਦੀ ਪੈਂਹਠ ਹਜ਼ਾਰ ਉਹਨਾਂ ਲੋਕਾਂ ਤੋਂ ਹੀ ਲਈ ਜਾਵੇ, ਕਿਸਾਨਾਂ ਦੇ ਗਲ ਕਿਉਂ ਪੈਂਦੇ ਹੋ?
ਮੈਂ ਕਹਿਣਾ ਵੀ ਪੈਂਹਠ ਹਜ਼ਾਰ ਛੱਡੋ ਬਈ, ਮੈਂ ਕਹਿਣਾ ਵੀ ਡੇਢ ਲੱਖ ਏਕੜ ਉਹਨਾਂ ਲੋਕਾਂ ਦੀ ਕਲੋਨੀਆਂ 'ਚ ਹੀ ਪਈ ਆ ਜਿਹੜੀਆਂ ਬੇਆਬਾਦ ਪਈਆਂ। ਉਹ ਆਬਾਦ ਹੁੰਦੀਆਂ ਵੀ ਹੈ ਨਹੀਂ, ਕਿਉਂਕਿ ਦੋ ਨੰਬਰ ਦਾ ਰੁਪਈਆ ਉਹ ਉਹ ਬਲੌਕ ਕੀਤਾ ਹੋਇਆ ਉਹਨਾਂ ਦਾ। ਮੈਨੂੰ ਐਂ ਦੱਸੋ ਵੀ ਇਹ ਅੱਠ ਹਜ਼ਾਰ ਮਾਕੇ ਦੀ ਗਜ ਦੀ ਗੱਲ ਕਰਦੇ ਆ, ਇਹਨਾਂ ਨੇ ਲੋਕਾਂ ਨੂੰ ਕੀ ਆ ਸਸਤੇ ਘਰ ਦੇਣੇ ਆ। ਯਾਰ ਅੱਠ ਹਜ਼ਾਰ ਇੱਕ ਗਜ ਦਾ ਕਿਹੜਾ ਜ਼ਿਮੀਂਦਾਰ ਦਿੰਦਾ ਦੇ ਦੂ, ਕਿਹੜਾ ਕੀ ਆ ਮਜ਼ਦੂਰ ਬੰਦਾ ਦੇ ਦੂ? ਹੁਣ ਰੌਲਾ ਤੇ ਇਹ ਵੀ ਸਾਰਾ ਜਿਹੜਾ ਮੈਂ ਕਿ ਸਿਸਟਮ ਤਾਣਾ ਬਾਣਾ ਹੈਗਾ, ਇਹ ਫਾਈਨਾਂਸਰ ਇਹਨਾਂ ਦੇ ਹੀ ਬਿਲਡਰ ਹੈਗੇ ਆ। ਲੁਧਿਆਣੇ ਦਾ ਲਾ ਲਓ, ਮੋਹਾਲੀ ਸੌਰੀ ਮੋਹਾਲੀ ਦਾ ਜਿਹੜਾ ਕਿ ਐਮਐਲਏ ਬਣਿਆ ਪਿਆ ਕੁਲਵੰਤ ਸਿੰਘ, ਮੈਨੂੰ ਐ ਦੱਸੋ ਵੀ ਅੱਜ ਤੋਂ ਕੀ ਆ ਪੰਦਰਾਂ ਵੀਹ ਸਾਲ ਪਿੱਛੇ ਵਗ ਜਾਓ, ਉਹ ਬੰਦਾ ਟਰਾਲੀਆਂ ਕੀ ਆ ਤੂੜੀ ਦੀਆਂ ਮੰਗਾ ਕੇ ਉਹਦੇ ਵੇਚਦਾ ਹੁੰਦਾ ਸੀ। ਅੱਜ ਜੇ ਕਰੋੜਾਂ ਦਾ ਜਾਇਦਾਦਾਂ ਦਾ ਮਾਲਕ ਆ, ਮੈਂ ਕਹਿੰਦਾ ਉਹਦੀ ਜਾਇਦਾਦ ਹੀ ਚੈੱਕ ਹੋ ਜੇ ਸਾਰਾ ਕੁਝ ਹੀ ਨਿਕਲਿਓ। ਪਰ ਉਹ ਲੋਕ ਤੁਸੀਂ ਇੱਕ ਹੋਰ ਨੋਟ ਕਰਿਓ ਬਈ, ਜਿਹੜੇ ਇਹੋ ਜਿਹੇ ਲੋਕ ਨੇ ਨਾ, ਉਹ ਲੋਕ ਸਰਕਾਰਾਂ 'ਚ ਸਾਰੀਆਂ 'ਚ ਵਿਚਰਦੇ ਆ, ਵਿਰੁੱਧ ਕਿਸੇ ਦੇ ਨਹੀਂ ਬੋਲਦੇ, ਕਿਉਂਕਿ ਇਹ ਕੁਲਵੰਤ ਸਿੰਘ ਕੱਲ ਨੂੰ ਸਰਕਾਰ ਜਿਹੜੀ ਬਣ ਗਈ, ਮੈਂ ਕਹਿੰਦਾ ਉਹਨਾਂ ਦੇ ਤੁਹਾਨੂੰ ਬੁੱਕਲ 'ਚ ਬੈਠਾ ਦਿਖਾਊਂਗਾ।
ਉਹਦਾ ਅਕਾਲੀਆਂ ਦੇ ਰਿਹਾ ਹੱਥ ਜੋੜ ਕੇ ਮੇਅਰ ਉਹਨਾਂ ਦਾ ਬਣਾਇਆ।
ਮੈਂ ਕਹਿਣਾ ਵੀ ਜਿਹਦੀ ਮਰਜ਼ੀ ਬਾਈ ਜੀ ਫਾਈਨਾਂਸਰ ਨੇ ਇਹ, ਇਹ ਕਿਸੇ ਨਾਲ ਵਿਗਾੜਦੇ ਨਹੀਂ। ਇਹ ਲੋਕ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਪਿਛਲੇ ਟਾਈਮ 'ਚ ਜਿਹੜੀ ਆਪਾਂ ਗੱਲ ਕਰਦੇ ਆ, ਸਭ ਤੋਂ ਵੱਡਾ ਰੁਪਈਆ ਜਿਹੜਾ ਦਲਾਲਾਂ ਕੋਲੇ ਤੇ ਇਹਨਾਂ ਕੋਲੇ ਆਇਆ, ਬਿਲਡਰਾਂ ਕੋਲੇ, ਉਹ ਰੁਪਈਆ ਇੰਨਾ ਕੁ ਜ਼ਿਆਦੇ ਆ ਉਹਦੀ ਤੱਕ ਨਹੀਂ ਆਪਾਂ ਲਾ ਸਕਦੇ। ਉਸੇ ਪੈਸੇ ਨਾਲ ਤਾਂ ਆਮ ਆਦਮੀ ਪਾਰਟੀ ਕੀ ਸੀਟਾਂ ਲੜੀ ਆ। ਹੁਣ ਉਹਨਾਂ ਲੋਕਾਂ ਦੇ ਕਹੇ ਤੇ ਤਾਂ ਚੱਲਣਾ ਪਊ ਅਗਲਿਆਂ ਨੇ, ਕਿਉਂਕਿ ਲਗਾਮ ਉਹਨਾਂ ਦੇ ਹੱਥ 'ਚ ਆ। ਇਹੀ ਸਭ ਤੋਂ ਵੱਡਾ ਕਾਰਨ।
ਅੱਛਾ ਬਈ, ਇਸ ਮੁੱਖ ਮੰਤਰੀ ਨੂੰ ਇਹ ਗੱਲ ਵੀ ਤੇ ਸਮਝ ਲੈਣੀ ਚਾਹੀਦੀ ਆ ਵੀ ਭਾਰਤ ਦੇ ਇਤਿਹਾਸ ਦੇ ਵਿੱਚ ਤਿੰਨ ਖੇਤੀ ਕਾਨੂੰਨ ਪਹਿਲੇ ਐਸੇ ਕਾਨੂੰਨ ਸੀ ਜਿਹੜੇ ਲਾਗੂ ਹੋਣ ਤੋਂ ਪਹਿਲਾਂ ਵਾਪਸ ਹੋ ਗਏ। ਹੁਣ ਉਦੋਂ ਜਦੋਂ ਉੱਥੋਂ ਮੁੜੇ ਆ ਤੇ ਉਹੀ ਕਿਸਾਨ ਆ, ਸਾਡੇ ਆਗੂਆਂ ਨੇ ਕਿਹਾ ਸੀ ਵੀ ਆਉਣਗੇ ਦੁਬਾਰਾ, ਇਹ ਇਹ ਕੰਨ ਸਿੱਧਾ ਨਹੀਂ ਫੜਨਗੇ, ਹੁਣ ਘੁਮਾ ਕੇ ਕੰਨ ਫੜਨਗੇ, ਤੇ ਉਹੀ ਗੱਲ ਹੋਈ। ਭਗਵੰਤ ਸਿੰਘ ਮਾਨ ਤਾਂ ਨਹੀਂ ਨਾ, ਇਹ ਗੱਲ ਤਾਂ ਭਗਵੰਤ ਸਿੰਘ ਮਾਨ ਵੀ ਭਲੀ ਭਾਂਤ ਜਾਣਦੇ ਨੇ ਵੀ ਯਾਰ ਪਿੰਡ ਦਾ ਜਿਹਦਾ ਅੱਧੇ ਅੱਧੇ ਕਿੱਲੇ 'ਚ ਉਹਨਾਂ ਦੇ ਘਰ ਨੇ, ਠੀਕ ਆ, ਕਨਾਲ ਕਨਾਲ ਦੋ ਦੋ ਕਨਾਲ ਉਹਨਾਂ ਨੇ ਡੰਗਰਾਂ ਲਈ ਛੱਡੀਆਂ ਵੀ ਆ, ਤੇ ਉਹ ਬੰਦੇ ਜਿਹੜੇ ਖੇਤੀ ਵੀ ਧੰਦਾ ਕਰਦੇ ਆ, ਡੇਅਰੀ ਦਾ ਧੰਦਾ ਕਰਦੇ ਆ, ਵੀ ਤੁਸੀਂ ਉਹਨਾਂ ਨੂੰ ਸੌ ਦੋ ਸੌ ਗਜ ਦੇ ਫਲੈਟ ਦੇ ਫਲੈਟ ਵਿੱਚ ਤਾੜ ਦੋਗੇ, ਇਹ ਤਾਂ ਉਹਨਾਂ ਨੂੰ ਵੀ ਪਤਾ ਵੀ ਇਹ ਗੱਲ ਤਾਂ ਵਾਜਬ ਹੈ ਨਹੀਂਗੀ। ਪਰ ਉਹਨਾਂ ਦੀ ਉਹੀ ਜਿਹੜੀਆਂ ਤਾਕਤਾਂ ਮੋਦੀ ਪਿੱਛੇ ਸੀ, ਜਿਵੇਂ ਸਾਡੇ ਕਿਸਾਨਾਂ ਕੋਲ ਸੀ ਦੁਬਾਰੇ ਆਉਣਗੇ, ਉਹ ਦੁਬਾਰੇ ਤਾਕਤਾਂ ਆ ਗਈਆਂ, ਉਹਨਾਂ ਨੇ ਭਗਵੰਤ ਸਿੰਘ ਮਾਨ ਨੂੰ ਲਪੇਟਾ ਪਾ ਲਿਆ। ਹੁਣ ਇਹਨਾਂ ਰਾਹੀਂ ਕਰਵਾ ਰਹੇ ਨੇ ਕਿਉਂਕਿ ਅਸੀਂ ਵੀ ਸਿੱਧਾ ਕਾਨੂੰਨ ਲਿਆ ਕੇ ਤਾਂ ਕਰ ਨਹੀਂ ਸਕਦੇ। ਹੁਣ ਤੁਹਾਨੂੰ ਗੱਲ ਕੀ ਆ, ਜਿਵੇਂ ਤੁਸੀਂ ਕਿਹਾ ਸੀ ਕਿ ਸਾਡੇ ਸਾਡੀ ਜਿਹੜੀ ਐਨਰਜੀ ਆ, ਸਾਡੀ ਤਾਕਤ ਆ ਲੜਨ ਦੀ, ਉਹ ਸਾਡੀ ਮਿੱਟੀ ਚੋਂ ਮਿਲਦੀ ਆ, ਸਾਨੂੰ ਸਾਡੀ ਜ਼ਮੀਨ ਚੋਂ ਮਿਲਦੀ ਆ, ਤੇ ਉਸੇ ਜ਼ਮੀਨ ਨੂੰ ਖੋਹਣਾ ਲੋਕਾਂ ਨੂੰ ਇਸ ਪਾਲਿਸੀ ਦਾ ਮਤਲਬ ਜਿਹੜੀ ਗ੍ਰੈਬਿੰਗ ਲੈਂਡ ਗ੍ਰੈਬਿੰਗ ਪਾਲਿਸੀ ਆ, ਇਹ ਲੋਕਾਂ ਨੂੰ ਲੈਂਡਲੈਸ ਕਰਨਾ ਵੀ ਤਾਂ ਕਿ ਲੜ ਨਾ ਸਕਣ, ਟਿਫਨ ਫੜਾਉਣ ਵਾਲੀ ਗੱਲ ਆ।
ਬਾਈ ਤੁਹਾਡੇ ਵਾਲੀ ਗੱਲ ਹੀ ਸਾਰੀ ਮੈਂ ਪਹਿਲਾਂ ਵੀ ਗੱਲ, ਜਿਹੜਾ ਹਰਕੁਲਿਸ ਹੈ ਉਹਨੇ ਪਹਿਲਾਂ ਕਮਜ਼ੋਰੀ ਦੇਖੀ। ਹੁਣ ਮਸਲਾ ਜਿਹੜਾ ਤੁਸੀਂ ਗੱਲ ਕਰਦੇ ਹੋ ਵੀ ਉਹ ਅਸੀਂ ਉਹ ਦਿੱਲੀ ਵਾਲੀ ਲੜਾਈ ਜਿੱਤ ਗਏ, ਪਰ ਜਿੱਤੇ ਕਿਹਦੇ ਕਰਕੇ ਸੀ? ਉਹ ਕੀ ਆ, ਇਹਨਾਂ ਨੇ ਪਹਿਲਾਂ ਉਹ ਤਾਕਤ ਖਤਮ ਕਰਨੀ ਹੈ। ਮੈਂ ਤਾਂ ਹੀ ਤੁਹਾਨੂੰ ਪਹਿਲਾਂ ਗੱਲ ਕਰਦਾ ਵੀ ਉਹਨੂੰ ਹਵਾ 'ਚ ਚੱਕਣਾ।
ਮੈਂ ਇਹ ਗੱਲ ਕਰਦਾ ਸੀ ਕਿ ਉਹ ਭਾਰਤ ਦੇ ਇਤਿਹਾਸ ਦਾ ਪਹਿਲਾ ਕੋਈ ਐਸਾ ਕਾਨੂੰਨ ਸੀਗਾ ਜਿਹੜਾ ਲਾਗੂ ਹੋਣ ਤੋਂ ਪਹਿਲਾਂ ਵਾਪਸ ਲੈ ਲਿਆ ਸੀ ਮੁੱਖ ਪ੍ਰਧਾਨ ਮੰਤਰੀ ਨੇ ਮਾਫੀ ਮੰਗ ਕੇ। ਤਾਂ ਇਹ ਮੁੱਖ ਮੰਤਰੀ ਨੂੰ ਨਹੀਂ ਭਲੀ ਭਾਂਤ ਸਮਝ ਆਉਣੀ ਕਿ ਵੀ ਯਾਰ ਜਦੋਂ ਉਹਨਾਂ ਨੂੰ ਇਹ ਜਿਹੜੇ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਜਿਹੜੇ ਕਹਿੰਦੇ ਸੀ ਕਦੇ ਝੁਕਿਆ ਨਹੀਂ, ਤਾਂ ਇਹ ਮੁੱਖ ਮੰਤਰੀ ਨੂੰ ਪਤਾ ਵੀ ਅਸੀਂ ਚੀਜ਼ ਕੀ ਹੈ ਇਹਨਾਂ ਕਿਸਾਨਾਂ ਸਾਹਮਣੇ।
ਬਾਈ ਜੀ ਪਤਾ ਸਾਰਾ ਕੁਝ ਹੈਗਾ, ਹੁਣ ਕੀ ਐਵੇਂ ਨਹੀਂ ਇਹ ਲਾਂਭੇ ਹੋਇਆ। ਅਸਲ ਦੇ ਵਿੱਚ ਮੈਂ ਇੱਕ ਦੱਸਦਾ ਵੀ ਮੈਂ ਇੱਕ ਗੱਲ ਮੰਨਦਾ, Bhagwant Mann ਨਾਲ ਲੋਕਾਂ ਦੀ ਨਬਜ ਜਾਣਦਾ। ਇਹਨੂੰ ਇਹ ਗੱਲ ਦਾ ਹੰਡਰਡ ਪਰਸੈਂਟ ਕਨਫਰਮ ਸੀ ਵੀ ਲੋਕ ਜੂਤ ਮਾਰਨਗੇ। ਇਸੇ ਕਰਕੇ ਜਿਵੇਂ ਲੋਕ ਕਹਿ ਦਿੰਦੇ ਨਾ ਵੀ ਉਹ ਤਾਂ ਜੀ ਵਿੱਚ ਹੈ ਨਹੀਂ ਕੋਈ ਬੜਾ ਵੱਡਾ ਕੀ ਕਲਾਕਾਰ, ਮੈਂ ਅੱਜ ਨਾਂ ਨਹੀਂ ਲੈਂਦਾ, ਵੱਡਾ ਕੀ ਲੈਂਡ ਪੂਲਿੰਗ ਦੇ ਖਿਲਾਫ ਕੱਟ ਹੋਇਆ, ਖੜ ਕੇ Bhagwant Mann ਦਾ ਕਿਤੇ ਨਾ ਕਿਤੇ ਉਹ ਸਪੋਰਟਰ ਹੀ ਸੀਗਾ, ਚਮਚਾ ਸੀ। ਉਹ ਖੜਾ ਹੋ ਕਹਿੰਦਾ Bhagwant Mann ਦਾ ਇਹ 'ਚ ਕੋਈ ਕਸੂਰ ਨਹੀਂ, ਦੇਖੋ ਤਾਂ ਪਾਸੇ ਹੋ ਗਿਆ। ਉਹ ਮੈਂ ਕਿਹਾ ਸੀਐਮ ਆ ਭਾਈ, ਹੁਣ ਸੀਐਮ ਨੂੰ ਤੁਸੀਂ ਐ ਕਿਵੇਂ ਬਰੀ ਕਰ ਦਿਓਗੇ? ਚੀਫ ਸੈਕਟਰੀ ਭਾਈ ਉਹਦਾ ਨੌਕਰ ਆ, ਠੀਕ ਹੈ ਨਾ, Bhagwant Mann ਦਾ ਸਾਥੀ ਰਿਹਾ।
ਉਹ ਸਾਥੀ ਰਿਹਾ ਨਾ ਪਹਿਲਾਂ ਭਗਵੰਤ ਮਾਨ ਦਾ ਪੂਰਾ।
ਹੁਣ ਚੀਫ ਸੈਕਟਰੀ ਨੂੰ ਕਹਿੰਦੇ ਸਾਰੀਆਂ ਪਾਵਰਾਂ ਦੇ, Bhagwant Mann ਦਾ ਕੀ ਕਸੂਰ ਆ? ਮੈਂ ਕਹਿੰਦਾ Bhagwant Mann ਛੱਡ ਕੇ ਫਿਰ ਪਾਸੇ ਕਿਉਂ ਨਹੀਂ ਹੁੰਦਾ? ਅੱਜ ਜਿਹੜੇ ਇਹਨਾਂ ਦੇ ਹੇਠਲੇ ਕੇਡਰ ਦੇਖੋ, ਚਮਚੇ ਦਾ ਪਹਿਲੀ ਪਿੰਡਾਂ ਦੇ ਵਿੱਚ ਬਾਈ ਜੀ ਮੈਂ ਕੇ ਭੱਜ ਗਏ ਇਹਨਾਂ ਦੇ। ਹੁਣ ਕੁਲਦੀਪ ਸਿੰਘ ਧਾਲੀਵਾਲ ਵਰਗੇ ਹੋਰ ਦੂਜੇ ਨੇਤਾ ਹੈਗੇ ਆ, ਉਹ ਵੀ ਮਲਮੀ ਜੀਭ ਨਾਲ ਕਹਿਣਾ ਸ਼ੁਰੂ ਕਰਤਾ, ਕਿਉਂਕਿ ਮਜਬੂਰੀ ਆ, ਉਹ ਲੋਕਾਂ 'ਚ ਵਿਚਰਦੇ ਆ, ਉਹਨਾਂ ਨੂੰ ਪਤਾ ਵੀ ਲੋਕ ਜੂਤ ਕਿੱਡੇ ਭੈੜੇ ਮਾਰਦੇ ਆ, ਠੀਕ ਹੈ। ਤੇ Bhagwant Mann ਵੀ ਇਹ ਗੱਲ ਸਮਝਦਾ, ਪਰ Bhagwant Mann ਨੂੰ ਇਹ ਨਹੀਂ ਪਤਾ ਵੀ ਲੋਕ ਜਿਹੜੇ ਹੈਗੇ ਨਾ ਹੁਣ ਇੰਨੇ ਚੱਕਰ ਨੇ।
ਇੱਕ ਰਵਿੰਦਰ ਬਾਈ ਮੈਂ ਅਖੀਰ ਦੀਆਂ ਤਿੰਨ ਕੁਰਸੀਆਂ ਲੱਗੀਆਂ ਨੇ, Bhagwant Mann ਤੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਜਿਹੜੇ ਉਸ ਦਿਨ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਨੇ, ਦੋਨਾਂ ਨੂੰ ਡੱਕਾ ਨਹੀਂ ਪਤਾ ਹੁੰਦਾ, ਜਦੋਂ ਗੱਲ ਭੁੱਲ ਜਾਂਦੇ ਨੇ ਤੇ ਫਿਰ ਸੈਕਟਰੀ ਐਕਸਪਲੇਨ ਕਰਦਾ ਸਾਰੀ ਗੱਲ।
ਤੀਜੀ ਕੁਰਸੀ ਅਹਿਮ ਅਮਨ ਅਰੋੜਾ ਦੀ। ਮੈਨੂੰ ਲੱਗਦਾ ਵੀ ਅਮਨ ਅਰੋੜਾ ਜਦੋਂ ਪ੍ਰੈਸ ਕਾਨਫਰੰਸ ਕਰਦੇ ਨੇ, ਜਦੋਂ ਸਾਹਮਣੇ ਆ ਕੇ ਕਿਸਾਨਾਂ ਨੂੰ Land Pooling Policy ਦੇ ਫਾਇਦੇ ਸਮਝਾਉਂਦੇ ਨੇ, ਤੇ ਇੱਕ ਗੱਲ ਤਾਂ ਬੜਾ ਇਹ ਮਤਲਬ ਹੈਰਾਨੀਜਨਕ ਜਿਹੀ ਲੱਗਦੀ ਆ ਵੀ ਯਾਰ ਜਿਹੜੇ ਬੰਦੇ ਨੇ ਕਦੇ ਹੱਥ 'ਚ ਦਾਤੀ ਨਹੀਂ ਫੜੀ, ਮੋਢੇ ਤੇ ਕਹੀ ਨਹੀਂ ਧਰੀ, ਉਹ ਕਿਸਾਨਾਂ ਨੂੰ ਜ਼ਮੀਨ ਦੇ ਨੁਕਸਾਨ ਦੱਸ ਰਿਹਾ ਤੇ ਕਲੋਨੀਆਂ ਦੇ ਫਾਇਦੇ ਸਮਝਾ ਰਿਹਾ।
ਸਭ ਤੋਂ ਵੱਡੀ ਗੱਲ ਤਾਂ ਬਈ ਇਹੀ ਆ। ਹੁਣ ਅਮਨ ਅਰੋੜਾ ਦਾ ਕਹਿਣਾ ਮੈਂ ਇਕੱਲੇ ਮਾਲਵੇ 'ਚ ਸਰਕਾਰ ਬਣਾ ਦਾਂਗੇ ਅਗਲੀ, ਉਹਦਾ ਬਿਆਨ ਆਇਆ ਪਰਸੋਂ, ਤੇ ਮੈਂ ਕਹਿਣਾ ਵੀ ਕੱਲਾ ਮਾਲਵਾ ਜਿਹੜਾ ਹੈਗਾ ਨਾ, ਇਹੀ ਤੁਹਾਡਾ ਐਡਾ ਕੁ ਜਲੂਸ ਕੱਢ ਦੂਗਾ, ਤੁਸੀਂ ਕਿਸੇ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ। ਹੁਣ ਉੱਠਿਆ ਕਿਉਂ ਨਾ ਮਾਲਵਾ ਉੱਠਿਆ? ਕੱਲਾ ਇੱਥੇ ਨਹੀਂ ਬਈ, ਮੈਂ ਕਹਿਣਾ ਵੀ ਜਿਹੜਾ ਉੱਥੇ ਅੰਦੋਲਨ ਹੋਇਆ ਸੀ ਨਾ ਦਿੱਲੀ ਦਾ, ਮਾਝੇ ਵਾਲੇ ਠੀਕ ਆ ਚੰਗੇ ਹੈਗੇ, ਰਸੂਖਦਾਰ ਨੇ, ਜਵਾਕ ਜੱਲੇ ਬਾਹਰ ਆ, ਤਕੜੇ ਟਰੈਕਟਰ ਲੈ ਕੇ ਪਹੁੰਚ ਗਏ, ਪਰ ਉਹਦੀ ਸ਼ੁਰੂਆਤ ਕਿੱਥੋਂ ਹੋਈ ਸੀ? ਮਾਲਵੇ ਚੋਂ ਹੋਈ ਸੀ। ਕੋਈ ਵੀ ਮੂਵਮੈਂਟ ਉੱਠਦੀ ਆ, ਮਜ਼ਾਰਾ ਮੂਵਮੈਂਟ ਉੱਠੀ ਆ, ਠੀਕ ਹੈ ਨਾ, ਨਕਸਲਾਈਟ ਮੂਵਮੈਂਟ ਪੰਜਾਬ 'ਚ ਉੱਠੀ ਆ, ਉਹਦੇ ਮੁੱਢ ਕਿੱਥੋਂ ਵੱਜਿਆ? ਬਰਨਾਲੇ ਤੋਂ, ਬਠਿੰਡੇ ਤੋਂ, ਮਾਨਸਾ ਤੋਂ, ਟਿੱਬਿਆਂ ਵਾਲੇ ਪਿੰਡ ਜਿੱਥੇ ਹੈਗਾ, ਕਿਉਂਕਿ ਲੋਕਾਂ ਦਾ ਢਿੱਡ ਕੀ ਆ, ਖੇਤੀ ਨਾਲ ਜੁੜਿਆ ਹੋਇਆ। ਹੁਣ ਤੁਸੀਂ ਜਿਹੜੀ ਸਰਕਾਰ ਦੀ ਇੱਕ ਗੱਲ ਦਿਮਾਗ 'ਚ ਖਾਨੇ 'ਚ ਪਤਾ ਨਹੀਂ ਕਿਉਂ ਨਹੀਂ ਪੈਂਦੀ, ਤੇਲ ਤਾਂ ਲਿਆਉਣੇ ਅਸੀਂ ਕਲਕੱਤੇ ਤੋਂ ਪਾਈਪਾਂ ਨਾਲ, ਇੱਥੇ ਸੋਧ ਕੇ ਫਿਰ ਦੁਬਾਰਾ ਸਾਰੇ ਇੰਡੀਆ 'ਚ ਭੇਜੀ ਜਾਂਦੇ ਆ। ਉਹ ਸਾਨੂੰ ਇੱਥੇ ਐਗਰੋ ਬੇਸਡ ਕੀ ਜਿਹੜੀ ਇੰਡਸਟਰੀ ਦੀ ਲੋੜ ਆ। ਯੂਰਪ ਦੀਆਂ ਕੰਪਨੀਆਂ ਆ ਗਈਆਂ, ਸਾਡੇ ਖੇਤੀਬਾੜੀ ਮੰਤਰੀ ਸਾਹਿਬ ਕੋਲੇ ਵੀ ਅਪਰੋਚ ਕੀਤੀ, ਉਹ ਕਹਿੰਦੇ ਸਾਡਾ ਇਕੱਲਾ ਤੁਸੀਂ ਯੂਰਪ ਦਾ ਫਰੋਜ਼ਨ ਫੂਡ ਹੀ ਪੂਰਾ ਕਰ ਦਿਓ, ਜਿਹੜੀਆਂ ਆਪਣੇ ਤਲੀਆਂ ਮੈਂ ਕੇ ਉਦੋਂ ਬਾਅਦ ਆਪਾਂ ਫਰਿੱਜ ਹਾਂ ਡੀਫਰੀਜ ਕਰ ਦਿੰਦੇ ਹੁੰਦੇ ਆ, ਕੱਲੀ ਉਹਦੀ ਸਪਲਾਈ ਪੰਜਾਬ ਪੂਰੀ ਨਹੀਂ ਕਰ ਸਕਦਾ। ਉਹ ਕਹਿੰਦੇ ਵੇਅਰ ਹਾਊਸ ਮਾ ਕੇ ਜਿਹੜੇ ਕੋਲਡ ਸਟੋਰ ਅਸੀਂ ਖੋਲ ਦਿੰਦੇ ਆ। ਹੁਣ ਸਰਕਾਰ ਕੀ ਹੈ ਬੈਕ ਫੁੱਟ ਤੇ ਕਿਉਂ ਹੋ ਗਈ? ਕਿਤੇ ਨਾ ਕਿਤੇ ਕਹਿੰਦੇ ਕੀ ਆ ਉਹਨਾਂ ਨੂੰ ਵੀ ਇਹ ਡਰ ਹੋ ਗਿਆ, ਕਹਿੰਦੇ ਦਿੱਲੀ ਵਾਲੇ ਵਿੱਚੋਂ ਕਮਿਸ਼ਨ ਕਰਕੇ ਹੋਰ ਕਰਕੇ ਜੂਤ ਫੇਰ ਸਾਡੇ ਪੈਣਗੇ। ਉਹ ਜਗ੍ਹਾ ਭਾਵੇਂ ਜੂਤ ਪੈ ਜਾਣ, ਉਹ ਲੋਕਾਂ ਨੂੰ ਕੀ ਇਹੋ ਜਿਹੇ ਕੀ ਆ ਕੋਲਡ ਸਟੋਰ ਖੁੱਲ ਜਾਣ ਦਿਓ, ਠੀਕ ਹੈ ਨਾ। ਜੇ ਖੁੱਲਣਗੇ ਤਾਂ ਕੀ ਆ ਲੋਕ ਕੀ ਆ ਆਪਦੀ ਫਸਲ ਦੇ ਵਿੱਚੋਂ ਮੈਂ ਕਹਿਣਾ ਇੰਨੇ ਕੁ ਮੁਨਾਫੇ ਹੋਣੇ ਆ। ਯਾਦ ਰੱਖਿਓ ਬਈ ਕਣਕ ਝੋਨੇ ਤੋਂ ਜਿੱਦੇ ਖਹਿੜਾ ਛੁੱਟ ਗਿਆ, ਜੇ ਕਾਰਪੋਰੇਟਾਂ ਨੇ ਜੇ ਜ਼ਮੀਨ ਖੋਲੀ ਤਾਂ ਇਸੇ ਪੰਜਾਬ ਦੀ ਮੈਂ ਕਹਿਣਾ ਵੀ ਧਰਤੀ 'ਚੋਂ ਤੁਹਾਨੂੰ ਮੈਂ ਪੰਦਰਾਂ ਪੰਦਰਾਂ ਲੱਖ ਵੀਹ ਵੀਹ ਲੱਖ ਦੇ ਵਿੱਚ ਇੱਕ ਏਕੜ 'ਚੋਂ ਆਮਦਨ ਹੁੰਦੀ ਦਿਖਾਊਂ। ਰੌਲਾ ਤਾਂ ਮਾਰਕੀਟਿੰਗ ਸਾਨੂੰ ਕਰ ਨਹੀਂ ਦਿੱਤੀ ਜਾ ਰਹੀ। ਹੁਣ ਪਿੱਛੇ ਜੇ ਇੱਕ ਭਰਾ ਨੇ ਕੀ ਇੱਕ ਗੱਲ ਕੀਤੀ ਸੀ, ਉਹ ਗੱਲ ਕੀ ਕਰਦਾ, ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਨਿੰਬੂਆਂ ਦੀ ਜਿਹੜੀ ਡਿਮਾਂਡ ਆ ਪੂਰੀ ਨਹੀਂ ਕਰ ਸਕਦੇ। ਛੋਟੀ ਜਿਹੀ ਗੱਲ ਹੀ ਕਰਦਾ ਮੈਂ, ਨਿੰਬੂ ਬਾਈ ਕਿੰਨੇ ਦੇ ਹੁੰਦੇ ਆ? ਕਹਿੰਦੇ ਵੀ ਪੰਜ ਸੌ ਬੂਟਾ ਇੱਕ ਕਿੱਲੇ 'ਚ ਲੱਗਦਾ, ਇੱਕ ਬੂਟੇ ਤੇ ਸੱਤਰ ਕਿਲੋ ਨਿੰਬੂ ਲੱਗਦੇ ਆ, ਇੱਕ ਕਿਲੋ ਦਾ ਰੇਟ ਕੀ ਆ ਤੀਹ ਰੁਪਏ ਵੀ ਲਾ ਲਈਏ ਆਪਾਂ ਤਾਂ ਇੱਕੀ ਸੌ ਦਾ ਹੋ ਗਿਆ, ਆਪਾਂ ਦੋ ਕੀ ਆ ਮੈਂ ਕਹਿਣਾ ਦੋ ਹਜ਼ਾਰ ਦਾ ਲਾ ਲਓ, ਤੇ ਪੰਜ ਸੌ ਬੂਟੇ ਮਗਰ ਦਸ ਲੱਖ ਦਾ ਕੱਲਾ ਨਿੰਬੂ ਪੈਦਾ ਹੋ ਸਕਦਾ। ਸਾਡੇ ਕੋਲ ਤਾਂ ਯਾਰ ਉਹ ਜਰਖੇਜ ਖਿੱਤਾ, ਸਾਨੂੰ ਕਣਕ ਝੋਨੇ 'ਚ ਉਲਝਾਤਾ। ਹੁਣ ਸਾਡੀ ਕੀ ਆ ਮਜਬੂਰੀ ਬਣਾਈ ਪਈ ਆ ਇਹ, ਤੇ ਜਿੱਦੇ ਕਾਰਪੋਰੇਟ ਨੇ ਬਾਈ ਜੀ ਇਹ ਰੋਕ ਲਈਆਂ, ਉਹ ਕਣਕ ਝੋਨਾ ਨਹੀਂ ਬਜਾਉਂਦੇ, ਉਹਨਾਂ ਨੇ ਬਜਾਉਣੀਆਂ ਉਹ ਫਸਲਾਂ ਜਿਹੜੀਆਂ ਇੰਟਰਨੈਸ਼ਨਲ ਮਾਰਕੀਟ 'ਚ ਉਹਨਾਂ ਨੂੰ ਮੁਨਾਫਾ ਦੇਣਗੀਆਂ, ਐਕਸਪੋਰਟ ਹੋਣਗੀਆਂ, ਐਕਸਪੋਰਟ ਦੇ ਰਾਹ ਤਾਂ ਬਣ ਗਏ। ਹੁਣ ਜ਼ਮੀਨਾਂ ਖੋਹਣੀਆਂ ਨੇ, ਉਹਦੇ ਵਾਸਤੇ ਤਿਆਰ ਹੋ ਰਹੇ ਆ। ਪਰ ਤੁਹਾਡੇ ਵਰਗੇ ਭਰਾ ਜਿਹੜੇ ਕੋਈ ਲੱਗੇ ਹੋਏ ਆ, ਕਿਉਂਕਿ ਜ਼ਿਆਦਾਤਰ ਮੀਡੀਆ ਅਸੀਂ ਜਾਣਦੇ ਆ ਬਈ ਗੋਡੇ ਟੇਕੀ ਬੈਠਾ, ਠੀਕ ਹੈ ਨਾ। ਉਹ ਮੈਂ ਕਹਿੰਦਾ ਉੱਥੇ ਵੀ ਗੋਦੀ ਮੀਡੀਆ, ਠੀਕ ਹੈ ਨਾ, ਮੋਦੀ ਮੀਡੀਆ ਨੂੰ ਗੋਦੀ ਕਹਿੰਦਾ, ਇੱਥੇ ਵੀ ਗੋਦੀ ਮੀਡੀਆ, ਬਾਕੀ ਇਹ ਵੀ ਗੋਦੀ ਵਾਲੀਆਂ ਪਾਲਿਸੀਆਂ ਤੇ ਸਾਰਾ ਪਾਲਿਸੀਆਂ ਵੀ ਉਹ ਆ, ਤਰੀਕਾਕਾਰ ਵੀ ਉਹੀ ਆ। ਜ਼ਮੀਨ ਖੋਹ ਕੇ ਇਹਨਾਂ ਨੇ ਕਿਸਾਨਾਂ ਨੂੰ ਲੜਨੋਂ ਰੋਕਣਾ। ਦੂਜੀ ਤਾਕਤ ਜਿਹੜੀ ਕੀ ਆ, ਉਹਨਾਂ ਨੇ ਕਿਸਾਨ ਅੰਦੋਲਨ 'ਚ ਦੇਖ ਲਈ ਇਹਨਾਂ ਦੀ ਯੂਨਿਟੀ ਆ, ਉਹਦੇ ਵਾਸਤੇ ਕਿਸਾਨ ਜਥੇਬੰਦੀਆਂ ਖੱਖੜੀਆਂ ਕਰੇਲੇ ਕਰੀਆਂ ਪਈਆਂ। ਉਹਦੇ
ਤੀਜੇ ਦਿਨ ਕਿਸਾਨਾਂ ਦੇ ਖਿਲਾਫ ਬਿਆਨ, ਬਦਨਾਮ ਉਹਨਾਂ ਨੂੰ, ਕਿਸਾਨ ਆਗੂਆਂ ਨੂੰ।
ਮੈਂ ਕਹਿਣਾ ਬਈ ਬਦਨਾਮੀ ਦੇਖੋ ਕਿਤੇ ਨਾ ਕਿਤੇ ਸਾਡੀ ਵੀ ਮੂਰਖਤਾ ਹੈਗੀ ਆ, ਪਰ ਸਾਡੇ ਆਗੂਆਂ ਨੂੰ ਸਮਝਣਾ ਚਾਹੀਦਾ ਸੀ ਵੀ ਜਿਹਦੇ ਸਿਰ ਤੇ ਤੁਸੀਂ ਉੱਥੋਂ ਜਿੱਤ ਕੇ ਆਏ ਹੋ, ਠੀਕ ਹੈ ਨਾ, ਲੋਕਾਂ ਨੂੰ ਹੁਣ ਕੀ ਆ ਉਹ ਤਾਂ ਨਹੀਂ ਸਮਝੇ, ਪਰ ਲੋਕ ਛਿੱਤਰ ਕਰੜਾ ਕਰ ਲੈਣੇ, ਫਿਰ ਇਕੱਠੇ ਹੋ ਜਾਣਗੇ। ਇਕੱਠੇ ਹੋ ਕੇ ਨਾਨ ਪੋਲੀਟੀਕਲ ਪਾਰਟੀਆਂ ਧਿਰਾਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਜੇ ਅਗਵਾਈ ਕਰਨਗੇ, ਲੜਾਈ ਫੇਰ ਜਿੱਤੀ ਜਾਣੀ ਹੈ, ਪਰ ਅਗਵਾਈ ਦੀ ਲੋੜ ਜ਼ਰੂਰ ਹੈਗੀ ਆ। ਉਹਦੇ ਵਾਸਤੇ ਸਿਆਸੀ ਲੋਕਾਂ ਤੋਂ ਲਾਂਭੇ ਕਰਕੇ ਉਹਨਾਂ ਨੂੰ ਲੋਕ ਆਪਦੇ ਵਿੱਚੋਂ ਆਪਦੇ ਆਗੂ ਪੈਦਾ ਕਰਕੇ ਲੜਾਈ ਲੜ ਲੈਣ। ਬਾਕੀ Land Pooling Policy ਤਾਂ ਗਈ, ਠੀਕ ਹੈ ਨਾ, ਟੈਂਪਰੇਰੀ ਤੌਰ ਤੇ ਮੈਂ ਕਿ ਕਿਰਾ ਸਸਪੈਂਡ ਤੋਂ ਮੈਂ ਕਿ ਰੋਕ ਦਿੱਤੀ ਗਈ ਹੈ ਕੋਰਟ ਵੱਲੋਂ, ਪਰ ਜੇ ਲੋਕ ਸੌਂ ਗਏ, ਮੈਂ ਤਾਂ ਹੀ ਕਹਿਣਾ ਵੀ ਜਾਗਦੇ ਰਹੋ, ਚੋਰ ਫੇਰ ਹੀ ਆਉਂਦਾ ਸੁੱਤੇ ਪਿਆਂ ਤੋਂ। ਜਾਗਦੇ ਰਹਿਣਗੇ ਲੋਕ, ਮੈਂ ਕਹਿਣਾ ਜ਼ੋਰ ਲੈਣ ਪੰਜਾਬ ਦੇ ਵਿੱਚ, ਇਹ ਕੱਖ ਨਹੀਂ ਵਿਗਾੜ ਸਕਦੇ।
ਸ਼ੁਕਰੀਆ ਰਵਿੰਦਰ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ। ਸੋ ਤਾਂ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।